ਸ਼ੇਅਰ ਕਰ ਦਿਓ ਬਾਈ ਜੀ। ਲਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇਰਾ ਫੋਨ ਕਿੱਥੇ ਆ?
ਆ ਪਿਆ ਉਹਦੇ ਨਾਲ ਕਰਦੀ ਮੇਰਾ ਸਟੇਟਸ ਨਾਲ ਆਈ
ਹੁਣ ਲਾ ਲਾ ਫੋਨ, ਖੋਲੀ YouTube। ਕਿੰਨਾ ਲੋਕ ਆ?
ਇਕੱਤੀ ਸਤਾਨਵੇਂ।
ਬਾਪੂ ਨਹੀਂ ਜਾਇਆ। ਇਹ ਸਾਈਕਲ ਲਿਆਉਣਾ ਮੈਂ, ਬਹੁਤ ਔਖਾ।
ਐਂ ਕਰ, ਬਾਹਰ ਖੋਲ ਕੇ ਨਾ ਬੱਕਰੀਆਂ ਕੱਢ ਕੇ ਜਾ ਭੱਜ, ਇਹ ਛੱਡ ਦੇ, ਸਾਰੀਆਂ ਬੱਕਰੀਆਂ ਕੱਢਿਆ ਬਾਹਰ।
ਕਿੰਨਾ ਲੋਕ ਆ? ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਜੁੜ ਚੁੱਕੇ ਹਾਂ ਬਾਈ ਲਾਈਵ, ਬਾਈ ਰਾਜਵੀਰ ਕੋਲੇ ਆਏ ਆ ਬਰਾੜ ਗੋਟ ਫਾਰਮ ਤੇ। ਤੇ ਆਹ ਦੇਖ ਲਓ ਤੁਸੀਂ, ਇੰਨੀ ਠੰਡ ਆ, ਲੋਕ ਠਰਦੇ ਫਿਰਦੇ ਆ ਨਾ, ਧੁੰਦ ਪੈ ਰਹੀ ਆ ਤੇ ਇਹ ਲੀੜੇ ਲਾਈ ਬੈਠੇ ਆ ਪਤੰਦਰ। ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ ਜਗਮੀਤ।
ਆਹ ਦੇਖ ਲਓ ਤੁਸੀਂ, ਸੇਮ ਟਾਈਮ ਤੇ ਰਾਜਵੀਰ ਦੇ ਟੀ-ਸ਼ਰਟ ਪਾਈ ਆ ਤੇ ਆਹ ਬੰਦੇ ਦੇ ਕੋਟ ਕੋਟੀਆਂ ਕਿੰਨਾ ਕੁਛ ਪਾਇਆ।
ਇਹਦੀਆਂ
ਇਹਦਾ ਰਾਜ ਪਤਾ ਕਿੱਡਾ ਤਕੜਾ?
ਬਾਈ ਕੀ ਫਰਕ ਆ ਇਹ, ਕੀ ਚੱਕਰ ਕੀ ਆ ਇਹ?
ਇਹਦੇ ਵੀ ਲਵਾ ਰਿਹਾ, ਖੁਰਾਕ ਦਾ ਫਰਕ ਆ ਬਈ।
ਕੀ ਖਾਂਦੇ ਹੋ ਤੁਸੀਂ ਤੇ?
ਇਹਦਾ ਤਾਂ ਨਹੀਂ ਮੈਨੂੰ ਪਤਾ, ਆਪਾਂ ਬਹੁਤ ਕੁਛ ਖਾਂਦੇ ਆ ਬਈ।
ਅੱਛਾ,
ਆਪਾਂ ਬਰਾੜ ਬੱਕਰੇ ਦਾ ਅਚਾਰ ਖਾਂਦੇ ਆ।
ਬਰਾੜ ਬੱਕਰੇ ਦਾ ਅਚਾਰ,
ਆ ਲਸਣ ਵੇਖ ਕੇ ਛਿੱਲੀ ਜਾਂਦੇ
MUTTON PICKLE
ਉਹੀ ਅਚਾਰ ਜਿਹਨੂੰ ਲੋਕ ਕਹਿ ਦਿੰਦੇ ਆ ਯਾਰ ਇਹ ਤਾਂ ਬੇਕਾਰ ਆ।
ਆਈ ਆ, ਉਹਦਾ ਕਹਿਣਾ ਹੀ ਲੋਕਾਂ ਦਾ ਜਿਹਨਾਂ ਨੇ ਖਾਧਾ।
ਇੰਨੀ ਲਸਣ ਬਾਈ ਯਾਰ ਕਿਵੇਂ ਬੱਕਰੇ ਅਚਾਰ 'ਚ ਹੀ ਪਊਗੀ? ਲਸਣ ਤਾਂ ਮਹਿੰਗੀ ਬਹੁਤ ਆ।
ਲਸਣ ਬਈ ਕੱਲ ਦੋ ਹਜ਼ਾਰ ਦੀ ਲਿਆਏ ਇੰਨੀ ਜਿਹਾ, ਸਾਢੇ ਤਿੰਨ ਸੌ ਰੁਪਏ ਦਿੱਤੀ ਆ
ਅੱਛਾ, ਮਹਿੰਗੀ ਬਹੁਤ ਆ ਲਸਣ ਹਨਾ।
ਲਸਣ। ਚੰਗੀ ਲਿਆਉਣੇ ਨਾ ਬਈ, ਉਹ ਭੂਰ ਜਿਹਾ ਨਹੀਂ ਲਿਆਉਂਦੇ।
ਅੱਛਾ, ਕਿੰਨਾ ਪਾ ਰਹੇ ਹੋ ਅੱਜ ਬਾਈ?
ਅੱਜ ਬਈ ਸੱਠ ਕਿਲੋ,
ਸੱਠ ਕਿੱਲੋ, ਸੱਠ ਕਿੱਲੋ ਮੀਟ।
ਸੱਠ ਤੇ ਜੇ ਪੰਜਾਹ ਆ ਗਿਆ ਮੁਰਗੇ ਦਾ ਵੀ, ਇੱਕ ਕੁਆਂਟਲ ਦਸ ਕਿਲੋ।
ਅੱਛਾ, ਠੀਕ ਹੈ ਜੀ। ਤੇ ਬਾਈ ਹੋਰੀ ਕਿਵੇਂ ਆਏ ਆ?
ਇਹ ਬਾਈ ਵੀਡੀਓ ਬਣਾਉਣੀ ਆ ਤੇਰੇ ਵਾਂਗੂ।
ਬਾਈ ਕੀ ਨਾਮ ਆਪਣਾ ਜੀ?
ਆਪਣਾ ਬਾਈ ਗਿੰਦਾ
ਪੂਰਾ ਨਾਂ ਦੱਸੋ ਜੀ।
ਪੂਰਾ ਬਾਈ
ਚੌੜ ਨਾ ਕਰੋ, ਕਿੱਥੋਂ ਕਿੱਥੋਂ ਭਰਾ ਜੁੜੇ ਯਾਰ, ਕਮੈਂਟ ਕਰਾ।
ਦੱਸੋ ਪਹਿਲਾਂ ਬਰਾੜ ਸਰਾਂ ਵਾਲਾ।
ਬਰਾੜ ਸਰਾਂ ਵਾਲਾ ਬਾਈ ਹਨਾ।
ਤੇ ਬਾਈ ਆਪਾਂ ਆਏ ਅੱਜ ਬਰਾੜ ਕੋਲੇ, ਜਿਹੜਾ ਇਹਨਾਂ ਦਾ ਮੀਟ ਆ ਉਹ ਬਹੁਤ ਮਸ਼ਹੂਰ ਸੀਗਾ, ਬੱਕਰੇ ਦਾ ਅਚਾਰ ਪਾਉਂਦੇ ਆ।
ਅੱਛਾ,
ਜਿਨ੍ਹਾਂ ਨੇ ਖਾਧਾ ਵਰਤਿਆ ਉਹਨਾਂ ਦਾ ਪਤਾ ਹੀ ਆ, ਕਿਉਂਕਿ ਬਾਈ ਹੁਣ ਇਹ ਜਿਵੇਂ ਕਹਿੰਦੇ ਹੁੰਦੇ ਆ ਮਰੀਆਂ ਭੇਡਾਂ ਬੱਕਰੀਆਂ ਮਰੀਆਂ ਜਾਂ ਜਿਵੇਂ ਸੂਤ ਆਉਂਦਾ ਅਗਲਾ ਬਾਈ ਚੱਕ ਕੇ ਡੱਬੇ 'ਚ ਪਾ ਕੇ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ, ਆਪਾਂ ਨੂੰ ਦੇ ਦਿੰਦਾ।
ਹਾਂ, ਹੂੰ,
ਆਪਾਂ ਜਾਂਦੇ ਆ ਜ਼ਿਆਦਾਤਰ ਆਪਣੇ ਨਾ ਸਾਰਿਆਂ ਦੇ ਇਹ ਹੈਗਾ ਹੀ ਆ, ਸੇਬ ਹੀ ਲੈਣ ਜਾਣੇ ਹੋ ਨਾ ਸ਼ਹਿਰੋਂ, ਆਪਾਂ ਕਹਿੰਦੇ ਯਾਰ ਸਸਤੇ ਲੈ ਲਈਏ ਥੋੜ੍ਹੇ ਜਿਹੇ, ਠੀਕ ਆ।
ਹਾਂ
ਕਹਿੰਦੇ ਉਹ ਤੇ ਦੂਜੇ ਸਿਆਂ ਤੇ ਸਟਿੱਕਰ ਲਾ ਦੇ, ਸਟਿੱਕਰ ਨਹੀਂ ਬਾਈ, ਫਰਕ ਤਾਂ ਹੁੰਦਾ ਹੀ ਆ, ਚੀਜ਼ ਚੀਜ਼ 'ਚ ਫਰਕ ਹੁੰਦਾ ਹੀ ਆ ਜਗਮੀਤ, ਤੈਨੂੰ ਪਤਾ ਬਾਈ।
ਹਾਂ,
ਆਪਾਂ ਨੂੰ ਜਿਵੇਂ ਸ਼ੌਂਕ ਆ ਬਈ ਆਪ ਬਣਾਉਣੇ ਆ।
ਹਾਂ
ਹੁਣ ਤੂੰ ਮਸਾਲੇ ਦਿਖਾਈ ਉੱਥੇ,
ਮਿੱਤਰੋ, ਸਿਖਰ ਦੁਪਹਿਰੇ ਬਾਜ ਰੱਖਿਆ।
ਹੂੰ, ਕੁਆਲਿਟੀ ਦਾ ਫਰਕ ਹੁੰਦਾ।
ਹਾਂ, ਤੇ ਹੁਣ ਕੁਆਲਿਟੀ ਦਾ ਫਰਕ ਹੁੰਦਾ ਬਾਈ, ਜਿਹੜਾ
ਕੱਲੀ ਕੱਲੀ ਚੀਜ਼, ਮਸਾਲੇ, ਤੇਲ ਤੋਂ ਲੈ ਕੇ ਭਾਂਡਿਆਂ ਤੋਂ ਲੈ ਕੇ ਸਾਫ ਸਫਾਈ, ਸਾਰਾ ਕੁਛ ਐ ਪੂਰਾ ਸ਼ੌਂਕ ਨਾਲ ਬਣਾਉਣੇ ਆ ਬਈ।
ਅੱਛਾ,
ਆਪਦੀ ਨਿਗਰਾਨੀ 'ਚ ਬਣਨਾ ਬਾਈ ਜਿੰਨਾ ਹੈਗਾ। ਹੁਣ ਕੋਲੇ ਬਣੀ ਜਾਂਦਾ ਉਹ ਵੇਖ ਲਓ, ਸਫਾਈ ਹੋਈ ਜਾਂਦੀ।
ਅੱਜ ਘਰੇ ਸੀਗੇ, ਅੱਜ ਵਿਹਲੇ ਐਤਵਾਰ, ਅੱਜ ਬਣਾਵਾਂ ਪੂਰਾ ਸਾਰਾ ਦਿਨ ਸ਼ੌਂਕ ਨਾਲ।
ਹੂੰ। ਨਹੀਂ, ਜਿਵੇਂ ਆਪਣੇ ਕਹਿ ਦਿੰਦੇ ਆ ਵੀ ਮੀਟ ਖਾਧਾ, ਅਚਾਰ ਖਾਧਾ, ਬੰਦਾ ਲੀੜੇ ਚਲਾ ਚਲਾ ਮਾਰੂ, ਉਹ ਸਹੀ ਹੈ ਗੱਲ?
ਸਹੀ ਆ ਬਈ।
ਆਹ ਦੇਖ ਲੈ, ਦਿਸੀ ਜਾਂਦਾ
ਅੱਠ ਸੌ ਦੀਆਂ ਮਗਾਂ ਬਹਿਣਗੀਆਂ ਵਿੱਚ ਸੱਠ ਕਿੱਲੋ ਦੇ, ਤੇ ਮਗਾਂ ਵੇਖ ਲੈ ਤੂੰ।
ਅੱਛਾ,
ਹਿੰਗ, ਹੁਣ ਹਿੰਗ ਕਿੰਨੀ ਗਰਮ ਹੈ,
ਹਾਂ,
ਕਰਮ।
ਠੀਕ ਹੈ।
ਇਹ ਤਾਂ ਮੈਥੋਂ ਇਹ ਕੰਮ ਨਹੀਂ ਹੁੰਦਾ ਕਿਤੇ ਮੈਂ ਨਾਲ ਜ਼ੋਰ ਵਾਲਾ ਕੰਮ ਕਰਾਂ ਨਾ, ਫੇਰ ਵੇਖੀ ਤੂੰ ਸਰੀਰ ਬਣ।
ਹਾਂ, ਫਿਰ ਤਾਂ ਹਾਂ ਸ਼ਰਟ ਵੀ ਲਾ ਦੇਗਾ ਨਾ।
ਹਾਂ, ਹਜੇ ਮੈਂ ਰਹਿਣਾ ਥੋੜਾ ਜਿਹਾ ਵਿਹਲੇ ਬੰਦੇ ਵਾਸਤੇ ਪਚਾਉਣਾ ਔਖਾ।
ਹੂੰ।
ਜਿਹੜੇ ਬੰਦੇ ਕੰਮ ਕਰਦੇ ਨੇ, ਜਿੰਮ ਲਾਉਂਦੇ ਆ, ਖੇਡਦੇ ਖੂਡਦੇ ਆ, ਮਿਹਨਤ ਕਰਦੇ ਆ, ਉਹ ਖਾਣ ਤੇ ਉਹ ਦੱਸਣਗੇ ਬਈ ਜ਼ੋਰ ਆਉਂਦਾ।
ਇਹ ਕਹਿੰਦਾ ਨਾ ਬਈ ਹੱਸਦਾ ਕਦੋਂ ਬਈ? ਨਹੀਂ ਹੱਸਣ ਦਾ ਕੀ ਕਰ ਫਿਰ ਇਹ ਦੱਸ। ਇਹ ਸਾਨੂੰ ਨਾ ਕਹਿੰਦਾ ਵੀ ਭਾਵੇਂ ਤੁਸੀਂ ਪੰਜ ਜਾਣੇ ਮੇਰੇ ਨਾਲ ਆਇਓ ਜਿੱਥੇ ਮਰਜ਼ੀ ਕੰਮ 'ਚ, ਮੈਂ ਇਕੱਲਾ ਉਹਨਾਂ ਕਰ ਦੂੰਗਾ। ਇਹ ਕਹਿੰਦਾ
ਐਂ ਤਾਂ ਕਰ ਦਾਂਗੇ।
ਇਹਦਾ ਬਾਈ ਮੈਨੂੰ ਲੱਗਦਾ ਸ਼ਰਟ ਵੀ ਲਾ ਦੂ, ਠੰਡ ਫਿਰ ਵੀ ਨੀ ਲੱਗਦੀ ਇਹਨੂੰ।
ਕੋਈ ਪਤਾ ਨਹੀਂ ਬਈ ਆ ਜਗਮੀਤ ਹੈਂ ਅਗੇ ਇੰਨੇ ਪੰਪ ਇੰਨੇ ਪੰਪ ਵੀ ਮਰਾ ਜਾਂਦੇ ਜਗਮੀਤ, ਇੰਨੇ ਪੰਪ ਵੀ ਮਾਰ ਜਾਂਦੇ ਹੈਗੇ।
ਨਹੀਂ ਇੰਨਾ ਵੀ ਧੱਕਾ ਬਾਈ, ਖੇਤ ਬੈਠਾ ਹਵਾ ਚੱਲਦੀ ਆ।
ਬਾਕੀ ਗੱਲ ਹੈਗੀ ਆ, ਚਲੋ ਖੁਰਾਕ ਚੰਗੀ ਹੈ ਬੰਦੇ ਦੀ, ਆਪਾਂ ਮੰਨਦੇ ਆ।
ਹਾਂਜੀ।
ਤੇ ਦੂਜੀ ਗੱਲ ਇਹ ਆ ਬਈ ਆਪਣੇ ਵਰਗਿਆਂ ਦੇ ਸਿਰਾਂ ਵਾਲੇ
ਹੂੰ।
ਖੁਰਾਕ ਹੀ ਬਈ ਚੰਗੀ ਰੱਖਣੀ ਪਊਗਾ, ਖੁਰਾਕ ਨੇ ਕੰਮ ਦੇਣਾ।
ਹਾਂ ਖੁਰਾਕਾਂ ਤੇ ਮੇਨ।
ਬਾਈ ਗੁਰਪ੍ਰੀਤ ਖਰੜਾ ਕਮੈਂਟ ਕਰ ਰਿਹਾ, ਕਹਿੰਦਾ ਕੀ ਹਾਲ ਚਾਲ ਨੇ ਬਾਈ।
ਠੀਕ।
ਗੁਰਪ੍ਰੀਤ ਇਹ ਭਲਵਾਨ ਆ ਬੰਦਾ, ਇਹ ਤੂੰ ਪੁੱਛ ਲੈ, ਕਬੱਡੀ ਖੇਡਦਾ ਰਿਹਾ ਬਹੁਤ ਤਗੜੀ, ਇਹਦੀ ਬਹੁਤ ਖੁਰਾਕ ਆ।
ਅੱਛਾ।
ਬਾਕੀ ਇਹ ਤਾਂ ਕਹਿੰਦਾ ਜੇ ਦੁੱਗਾ ਵਾਲੇ ਦੇ ਘਰੇ ਕੱਪ ਪਏ ਆ ਨਾ,
ਇਹ ਤੋਂ ਵੀ ਮੈਂ ਪ੍ਰੇਰਿਤ ਆ, ਇਹ ਬਦਾਮ ਬੂਮ ਬਹੁਤ ਖਾਂਦਾ ਕੁੱਟ ਕੇ
ਹੂੰ।
ਕਹਿੰਦਾ ਜੇ ਮੈਂ ਕਬੱਡੀ ਖੇਡਦਾ ਤਾਂ ਬਹੁਤ
ਬਾਈ ਕਬੱਡੀ ਵਾਲੇ ਖਿਡਾਰੀ ਵੀ ਤੁਹਾਡੇ ਕੋਲੋਂ ਲੈ ਕੇ ਜਾਂਦੇ ਚਾਰ? ਕਿਹੜੇ ਕਿਹੜੇ ਖਿਡਾਰੀ ਆਏ ਆ ਇੱਥੇ?
ਵਾਧੂ ਬਈ ਵਾਧੂ। ਹਾਂ, ਕੋਈ ਨਾਮ ਵਾਰ ਤਾਂ ਨਹੀਂ ਆਇਆ।
ਨਾ ਮਾਰਨੀ ਵੈਸੇ ਲੈ ਜਾਂਦੇ ਜਿਹੜੇ ਨਵੇਂ ਸ਼ੁਰੂ ਹੋਏ ਆ।
<laughs> ਅੱਛਾ।
ਜਿਵੇਂ ਸੱਠ ਕਿੱਲੋ ਪੰਜਾਹ ਕਿੱਲੋ ਵਾਲੇ ਹਨਾ,
ਹੂੰ
ਠੀਕ ਆ।
ਉਹ ਲੈ ਜਾਂਦੇ। ਮਹਿੰਗਾ ਕੰਮ ਆ ਯਾਰ ਵਿਚਾਰੇ, ਹੁਣ ਕਬੱਡੀ ਵੀ ਅਗਲਾ ਮਜਬੂਰੀ ਮਾਰਾ ਬਾਹਲੇ ਖੇਡਦੇ ਆ ਆਪਣੇ, ਮੰਨ ਲਾ ਹੁਣ
ਪੇਂਡੂ। ਅੱਛਾ। ਨਾਲੇ ਤੁਸੀਂ ਕਹਿੰਦੇ ਗੁਰਜੀਤ ਤੂਤ ਕੋਲੇ ਜਾ ਕੇ ਆਉਣਾ, ਗਿਫਟ ਦੇ ਕੇ ਆਵਾਂਗੇ ਤਾਂ ਚਾਰ।
ਉਹ ਕਬੱਡੀ ਖੇਡਣੋਂ ਹਟ ਗਿਆ, ਉਹਨੂੰ ਖਵਾ ਕੇ ਆਪਾਂ ਕੀ ਕਰਨਾ।
<chuckles> ਨਹੀਂ, ਦੁਬਾਰੇ ਕਰਤਾ ਸ਼ੁਰੂ, ਪ੍ਰੈਕਟਿਸ ਲਾਉਣ ਲੱਗ ਗਏ।
ਹਾਂ, ਆਪਾਂ ਕੈਂਪ ਤੇ ਬਈ ਖਰੋੜੇ ਖਰੂੜੇ ਦੇ ਆਵਾਂਗੇ ਜੇ ਉਹਨਾਂ ਦੇ ਬੰਦਿਆਂ ਨੇ ਖਾਣੇ ਆ ਤਾਂ।
ਹਾਂ।
ਜੇ ਮੰਨ ਲਾ
ਇਹ ਬਾਈ ਤੁਹਾਡੇ ਪਿੰਡ ਵੀ ਲੱਗਦਾ ਕੈਂਪ ਹਨਾ, ਸੁਖਵੀਰ ਸਰਾਵਾਂ ਲਾਉਂਦਾ?
ਹਾਂਜੀ, ਉਹ ਟ੍ਰੇਨਿੰਗ ਦਿੰਦੇ ਹੁਣ, ਢਿੱਲਵਾਂ ਡਿਊਟੀ ਆ ਉਹਨਾਂ ਦੀ ਸਪੈਸ਼ਲੀ।
ਅੱਛਾ।
ਪਹਿਲਾਂ ਪਿੰਡ ਸੀਗੀ ਤੇ ਪਿੰਡ ਲਾਈ ਸੀਗੀ ਤੇ ਹੁਣ ਢਿੱਲਵੀਂ ਆ।
ਆਪਣੇ ਕੋਲੇ ਨਾ ਬਈ ਕਲੇਜੀ, ਖਰੌੜੇ ਤੇ ਇਹ ਸਾਰਾ ਸਿਸਟਮ ਹੁੰਦਾ।
ਹੂੰ। ਅੱਛਾ।
ਤੇ ਜੇ ਕੋਈ ਕੱਲਾ ਬਿਨਾਂ ਪੈਸੇ ਲੈਣ ਤੋਂ ਕੋਈ ਕੈਂਪ ਲਾ ਰਿਹਾ, ਕਬੱਡੀ ਤੇ ਸੇਵਾ ਕਰ ਰਿਹਾ, ਉਹ ਬਈ ਮਹੀਨੇ ਤੋਂ ਆਪਣੇ ਕੋਲੋਂ ਜਾਂ ਪੰਦਰਾਂ ਦਿਨਾਂ ਤੋਂ ਇਹ ਮਾਲ ਮਟੀਰੀਅਲ ਕਲੇਜੀ ਲੈ ਜਾ ਕਰੋ ਫੜ ਕੇ, ਅੱਠ ਨੌ ਸੌ ਨੂੰ ਵੇਚਦੇ ਆਪਾਂ, ਫਰੀ ਦੇ ਦਿਆਂਗੇ ਬਈ।
ਸੇਵਾ ਕਰ ਰਿਹਾ ਜੀ ਕੋਈ। ਹੂੰ। ਅੱਛਾ। ਠੀਕ ਹੈ ਜੀ।
ਹਾਂ, ਇੰਨਾ ਕੁ ਆਪਾਂ ਆਪਦੇ, ਹਾਂ ਇੰਨਾ ਕੁ ਆਸਤੇ ਕਰ ਸਕਦੇ, ਜਿਵੇਂ ਹੁਣ ਤੂਤ ਬਾਈ ਲਾਈ ਜਾਂਦਾ ਜਾਂ ਜੰਗੀ ਰਾਣਾ ਵਾਲਾ ਗੁਰਪ੍ਰੀਤ ਇੱਕ ਹਨਾ, ਹਾਂ ਉਹ ਉਹ ਆਪਣੇ ਤੋਂ ਲਿਜਾ ਸਕਦੇ ਆ ਕਲੇਜੀ, ਚਾਰ ਪੰਜ ਕਿੱਲੋ ਦੇ ਦਿਆਂਗੇ ਤੇ ਮੁੰਡਿਆਂ ਨੂੰ ਖਵਾਉਣ ਜਿਹੜੇ ਖੇਡਦੇ ਉੱਥੇ ਯਾਰ।
ਆ ਬਹੁਤ ਪੁਰਾਣੇ ਖਿਡਾਰੀ ਆ ਜਿਹੜੇ। ਹਾਂ। ਹਾਂ, ਨਿਰਵੈਰ ਘੋਨੀ ਵਰਗੇ ਸਾਰੇ ਬੰਦੇ ਇਹ। ਠੀਕ ਹੈ। ਠੀਕ ਹੈ ਜੀ। ਇਹ
ਹਾਂ, ਕਿਉਂਕਿ ਕੋਈ ਸੇਵਾ ਆਪਾਂ ਵੀ ਹਿੱਸਾ ਪਾਲ ਗਏ ਪੰਜਾਬ ਵਾਸਤੇ।
ਬਈ ਸੇਵਾ ਇਹ ਇੰਨੀ ਕੁ ਸੇਵਾ ਕਰੀ ਤਾਰ ਜੂਗੀ ਤੁਹਾਨੂੰ, ਲੋਕ ਕਹਿੰਦੇ ਪਾਪ ਹੀ ਬਹੁਤ ਕਰਦੇ ਹੋ।
ਕੋਈ ਨਹੀਂ ਬਈ, ਪਾਪ ਉਹਦਾ ਤਾਂ ਪਤਾ ਲੱਗਣਾ ਜਿੱਥੇ ਹਿਸਾਬ ਕਿਤਾਬ ਹੋਇਆ।
ਅੱਛਾ।
ਮੇਰੇ ਤਾਂ ਮੋਟੇ ਨਾਗ ਹੀ ਨਿਕਲਣਗੇ।
<chuckles>
ਲੋਕਾਂ ਨੇ ਬਾਹਲਿਆਂ ਦਾ ਲੋਕਾਂ ਦਾ ਹੱਕ ਮਾਰਿਆ, ਭਰਾਵਾਂ ਦਾ ਹੱਕ ਮਾਰਿਆ, ਠੀਕ ਹੈ, ਬਗਾਨੀਆਂ ਇਸਤਰੀਆਂ ਵੰਨੀ, ਪਰਾਈਆਂ ਇਸਤਰੀਆਂ ਵੰਨੀ ਮਾੜੀ ਨਿਗਾਹ ਰੱਖੀ ਹੈ, ਕਿਸੇ ਦੇ ਧਨ ਤੇ ਨਿਗਾਹ ਰੱਖੀ ਕਿਸੇ ਨੇ, ਤੇ ਕਿਸੇ ਨੇ ਕੁਛ ਪਾਪ, ਬੜੇ ਤਰ੍ਹਾਂ ਦੇ ਪਾਪ ਆ ਬਈ।
ਹੂੰ। ਸਹੀ ਗੱਲ ਆ।
ਇਹ ਤਾਂ ਇਕੱਲਾ ਮੀਟ ਤੇ ਆਂਡੇ ਨੂੰ ਪਾਪ ਬਣਾਈ ਬੈਠੇ ਆ।
ਹੂੰ। ਹੂੰ। ਇੱਕ ਅੱਜ ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀ ਅਸੀਂ ਫਾਰਮ ਕੋਲ ਦੀ ਲੰਘੇ ਜਾਂਦੇ ਸੀ ਮੁਰਗੀਆਂ ਦੇ, ਤੇ ਦਿਲ ਕਰੇ ਵੀ ਮੁਰਗੀਆਂ ਨੂੰ ਯਾਦ ਕਰ ਦਈਏ, ਪਰ ਮਜਬੂਰ ਸੀ।
ਹੂੰ ਹਾਂ, ਲੋੜ ਹੀ ਨਹੀਂ ਉਹਨੂੰ ਕਿ ਪੈਲੀ ਵੇਚ ਕੇ ਯਾਦ ਕਰਾ ਦਿਓ, ਮੈਂ ਛੱਡ ਦਿੰਦਾ ਲੈ।
<chuckles>
ਮੈਥੋਂ ਇੱਥੋਂ ਬੱਕਰੇ ਮੇਰੇ ਕੋਲੇ ਹੁੰਦੇ ਆ ਹਫ਼ਤੇ ਦੇ ਸੱਤ ਅੱਠ ਵੜਦਾ, ਤੇ ਉਹ ਬੱਕਰੇ ਲਈ ਜਾਣ, ਕੰਨੋਂ ਦੀ ਜਾਨ ਬਚਾਈ ਜਾਣ, ਘਰੇ ਰੱਖੀ ਜਾਣ ਬੱਕਰੇ।
ਕਿੰਨੇ ਪੈਸੇ? ਹੂੰ। ਠੀਕ ਹੈ ਬਾਈ। ਗੁਰਪ੍ਰੀਤ ਕਹਿੰਦਾ ਬਰਾੜ ਸਿਰਾ ਬੰਦਾ।
ਐ ਗੱਲਾਂ ਹੀ ਆ ਇਹ।
ਠੀਕ ਆ ਬਾਈ।
ਇਹ ਆਪਣੇ ਵਿਦਵਾਨ ਹੁੰਦੇ ਨਾ ਕੇਰਲਾ ਵੀ ਨਹੀਂ ਤੇ ਭੁੱਖੇ ਮਾਰ ਦੇਣਾ ਹੀ ਲੋਕਾਂ ਨੂੰ ਵੀ ਮੱਛੀਆਂ ਕੱਢ ਕੱਢ ਖਾਂਦੇ ਆ, ਤੇ ਸਾਰਾ ਕੰਮ ਹੀ ਉਹਨਾਂ ਦਾ ਰੁਜ਼ਗਾਰ ਹੀ ਮੱਛੀ ਫੜ ਕੇ ਖਾਣਾ ਤੇ ਵੇਚਣਾ।
ਹੂੰ। ਹਾਂ, ਕਈ ਕੰਟਰੀਆਂ 'ਚ ਹੈ ਹੀ ਮੀਟ ਕੱਲਾ ਹਨਾ।
ਹੋਰ ਉੱਥੇ ਬਈ ਬਈ ਕਈ ਹੁਣ ਬਹੁਤ ਕਿਤੇ ਆ ਆ ਯਾਰ ਇਟਲੀ ਇਟਲੀ ਆ, ਆਪਣੇ ਪੰਜਾਬੀ ਸਾਰੇ ਮੀਟ ਦਾ ਕੰਮ ਹੀ ਕਰਦੇ ਵੱਢਣ ਦਾ।
ਅ- ਅਸਾਮ 'ਚ ਕੀ ਕੁਛ ਖਾ ਜਾਂਦੇ, ਤੁਸੀਂ ਤਾਂ ਗਏ। ਹੂੰ। ਹਾਂ।
ਗਾਈਆਂ ਉਧਰ ਬੜਾ ਖੁਸ਼।
ਉਹ ਸੱਚੀ।
ਇਹ ਬਾਈ ਬੰਦਾ ਆਪਣਾ ਨਵਾਂ ਆ?
ਇਹਦਾ ਰੌਲਾ ਪੈ ਗਿਆ ਇਹਦਾ।
ਕਿਵੇਂ ਬਾਈ? ਆਈ ਮੜਾ ਨੇੜੇ।
ਇਹ ਆ ਗਿਆ ਇੱਥੇ ਤੇ ਰਾਮੇ ਵਾਲੇ ਪੰਚਾਇਤ ਮੇਰੇ ਤੇ ਕਰੀ ਬੈਠੇ ਆ।
ਕੀ ਗੱਲ ਹੋ ਗਈ?
ਹਾਂਜੀ
ਉਹ ਕਹਿੰਦੇ ਬੰਦਾ ਇਹਦੇ ਬਿਨਾਂ ਸਰਦਾ ਨਹੀਂ ਨਾ, ਵੀ ਸਾਰਾ ਪੱਠੇ ਨੀਰੇ ਨੂੰ ਸਾਰੇ ਕੰਮ ਆਲ ਰਾਊਂਡਰ ਹੈ, ਵਿਆਹ ਸ਼ਾਦੀਆਂ ਦਾ ਕਰਦਾ।
ਹਾਂਜੀ ਹਾਂਜੀ, ਸਰਦਾ ਨਾ। ਹਾਂ, ਵਿਆਹ ਸ਼ਾਦੀ ਨਹੀਂ ਕਰਦੇ।
ਪਹਿਲਾਂ ਕਿੱਥੇ ਸੀ ਬਾਈ?
ਮੈਂ ਪਿੰਡ ਆਪਦੇ ਪਿੰਡ ਆਪ।
ਕਿਹੜਾ ਪਿੰਡ? ਰਾਮਿਆਣਾ?
ਹਾਂਜੀ।
ਅੱਛਾ, ਉਹ ਇੱਥੇ ਕਾਏ ਨੂੰ ਕਿੰਨੇ ਦਿਨ?
ਹੁਣ ਉਹਦਾ ਸਰਪੰਚ ਹੀ ਆਪਣਾ ਆਪਦਾ ਬੰਦਾ ਹੀ, ਨਹੀਂ ਤਾਂ ਬਈ ਇਹਨੇ ਫਸਾਤਾ ਸੀਗਾ।
ਹਾਂ
ਨਹੀਂ, ਹੁਣ ਇੱਥੇ ਫਿਰ ਤੇਰਾ ਜੀ ਲੱਗਿਆ ਪੂਰਾ?
ਹਾਂ ਹਾਂਜੀ, ਵਧੀਆ ਗਈ। ਮੀਟ ਖਾਈਦਾ, ਗੋਭੀ ਖਾਈ, ਸਭ ਖਾਈਦਾ ਬਾਈ ਕੇ ਖਾਓ ਮਰਜੀ ਬਾਈ ਕੇ ਪਤਾ ਰਹਿੰਦਾ।
ਹਾਂ।
ਅੰਦਰ ਬਈ ਐਲ ਸੀ ਡੀ ਲੱਗੀ ਆ,
ਆਂਡੇ ਖਾਈਦਾ ਵਧੀਆ। ਹਾਂ
ਹਾਂ।
ਚੰਗਾ ਵਾਈਫਾਈ ਚੱਲਦਾ,
ਹਾਂ ਤੇ
ਮੀਟ ਫਿਰ।
ਆਂਡੇ ਪਏ ਇਹਨਾਂ ਕੋਲੇ, ਕਲੇਜੀ ਪਈ ਆ,
ਹਾਂ, ਆਂਡੇ ਪਏ। ਹਾਂ ਜੀ, ਸਾਗ ਖਾ
ਹੂੰ।
ਮੁਰਗਾ ਪਿਆ।
ਮੋਗਾ ਪਿਆ ਵਧੀਆ ਮੀਆ ਬੱਕਰਾਂ ਦਾ।
ਹੁਣ ਇਹਦਾ ਸਾਹ ਫੁੱਲਦਾ ਸੀਗਾ, ਤੈਨੂੰ ਬਤਕ ਦਾ ਅੰਡਾ ਖਵਾਇਆ ਇਹਨੂੰ।
ਹਾਂ
ਅੱਛਾ, ਹਟ ਗਿਆ?
ਹਾਂ, ਫੜ
ਹਾਂ ਜੀ ਹਾਂ।
ਹੁਣ ਇਹਦਾ ਵਿਆਹ ਕਰਾਉਣਾ। ਕੀ ਹੋਇਆ?
ਨਹੀਂ ਹੋਇਆ ਜੀ।
ਹੋਇਆ
ਕਿੰਨੇ ਮੁੰਡੇ ਆ?
ਹੈਂ, ਚਾਰ ਕੁੜੀਆਂ ਇੱਕ ਮੁੰਡਾ।
ਜਵਾਕ? ਠੀਕ ਹੈ। ਵਿਆਹਿਆ ਜਵਾਕ?
ਵਿਆਹ ਤੇ ਕਿ ਨਹੀਂ?
ਹਾਂ ਜੀ, ਉਹ ਗੁੱਥੇ ਮੇਰੇ ਕੋਲ ਉੱਥੇ ਬੱਥੇ ਪਏ।
ਅੱਛਾ, ਬਹੂ ਗੁੱਸ
ਮਨਾ ਲੈ ਅੱਗੇ ਲੈ ਗਏ ਭਰਜਾਈ ਨੂੰ ਫਿਰ।
ਹੈਂ, ਹਾਂ ਹਾਂ, ਲਿਆਓ ਵਧੀਆ।
ਕਿਹੜਾ ਪਿੰਡ ਹੈ?
ਆ ਬੋਰ ਬੋਰ।
ਹੈ ਅਬੋਹਰ ਤੋਂ ਲੈ।
ਬੋਰ ਤਾਂ ਇਹ ਕੱਲ ਹੀ
ਮੈਂ ਕੱਲ ਹੀ ਗਿਆ ਸੀਗਾ, ਤੂੰ ਕੱਲ ਮੈਂ ਬੂਟੇ ਲੈ ਕੇ ਆਇਆ, ਆਪਾਂ ਨਾਲ ਹੀ ਲਿਆਉਂਦੇ।
ਹਾਂ, ਕੱਲ ਬਣਾ ਕੇ ਜਾਣਾ ਮੈਂ। ਹਾਂ ਹਾਂ।
ਨਹੀਂ ਕੁੱਟਦਾ ਕੱਟਦਾ ਤਾਂ ਨਹੀਂ ਸੀ ਤੂੰ?
ਹੈਂ, ਹਾਂ, ਫੋਨ ਤੋਂ ਬੋਲ
ਕੁੱਟਦਾ ਸੀਗਾ।
ਥੋਲਾ ਪਾਉਂਦਾ ਹੀ ਕਹਿੰਦਾ ਹੈ।
ਪੁੱਠੇ ਬੋਲੀ ਉਹ। ਹਾਂ, ਅੱਗੋਂ ਬੋਲੀ।
ਨਹੀਂ ਯਾਰ, ਇਹ ਤਾਂ ਗਲਤ ਆ ਫਿਰ।
ਪੈ ਪੈਗ ਪੈਗ ਲਈਦਾ ਕੋਈ ਤੋਂ ਪੈਸੇ ਦਿੰਦੇ, ਮਗਰ ਨਾ ਹੀ ਦਿੰਦੇ, ਨਹੀਂ ਦਿੰਦੇ।
ਅੱਛਾ।
ਹੁਣ ਕੱਲਾ ਮੈਂ ਆਪਦੀ ਉੱਠ ਪਾ ਕੇ ਵਧੀਆ।
ਇਹ ਹੈਗਾ ਫੱਕਰ ਬੰਦਾ ਬਈ, ਕੰਮ ਨੂੰ ਤਕੜਾ, ਪਰ ਦੱਸ ਕੇ ਕਰਾਉਣਾ ਪੈਂਦਾ।
ਹੂੰ।
ਹਾਂ।
ਅੱਛਾ।
ਹੂੰ।
ਤੇ ਫਾਰਮ ਦਾ ਕਿਵੇਂ ਆ ਕੰਮ ਬਈ ਹੁਣ? ਜਾਨਵਰ ਠੀਕ ਆ?
ਜਾਨਵਰ ਬਈ ਓਕੇ ਆ, ਬਾ ਹੁਣ ਸੇਲ ਪਰਚੇਜ ਕਰਿਆ ਕਰਾਂਗੇ। ਹੁਣ ਠੰਡ ਲੱਗੀ ਨੰਗ, ਪਹਿਲਾਂ ਥੋੜਾ ਬਿਮਾਰੀ ਤੋਂ ਡਰ ਲੱਗਦਾ ਸੀ, ਹੁਣ ਬਸ ਹੈਗੀਆਂ ਬੱਕਰੀਆਂ ਆਪਣੇ ਕੋਲ ਚਾਰ ਪੰਜ, ਕਿਸੇ ਨੇ ਲੈਣੀਆਂ ਬੀਟਲ ਤੇ ਬਰਬਰੀ।
ਹੂੰ। ਅੱਛਾ। ਠੀਕ ਆ। ਬਰਬਰੀ ਉਹ ਬੱਕਰਾ ਘੋਨਾ ਕਿੱਥੋਂ ਆਇਆ ਜਿਹੜਾ?
ਇਹ ਚ ਪਾਣੀ ਹੋਰ ਪਾ, ਇਹਨੂੰ ਗਰਮ ਕਰਕੇ ਹੈਂ।
ਨਵਾਂ ਲਿਆਂਦਾ ਬ- ਘੋਨਾ ਬੱਕਰਾ?
ਉਹ ਨਾ ਵਿਕ ਗਿਆ ਯਾਰ, ਦੇਣਾ ਉਹ ਤਾਂ ਆਪਾਂ।
ਅੱਛਾ। ਇੱਥੋਂ ਆਇਆ ਸੀ, ਇੱਥੋਂ ਹੀ ਗਿਆ ਸੀ ਉਹ?
ਉਹ ਮੈਂ ਦਿੱਤਾ ਸੀਗਾ ਲੁਧਿਆਣੇ, ਉਹ ਮੁੰਡਾ ਜਾ ਵੜਿਆ ਬਾਹਰ,
ਅੱਛਾ।
ਉਹ ਤੋਂ ਮਨਦੀਪ ਲਿਆਇਆ, ਮਨਦੀਪ ਤੋਂ ਮੈਂ ਲੈ ਲਿਆ।
ਠੀਕ ਹੈ।
ਬੱਕਰਾ ਚੰਗਾ।
ਹੂੰ। ਗੁਰਜੀਤ ਗੁਰੂ ਹੈਲੋ ਵੀਰ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਬਾਕੀ ਬਈ ਚਾਰ ਮੰਗਾਉਣਾ ਦੱਸ ਦਿਓ ਜੀ, ਭੇਜ ਦਿਆਂਗੇ ਆਪਾਂ ਸਾਰੇ।
ਤੇ ਟ੍ਰੇਨਿੰਗ ਬਾਈ ਕਿੰਨੀ ਤਰੀਕ ਨੂੰ ਹੋ ਰਹੀ ਆ?
ਸਤਾਈ ਤੇ ਅਠਾਈ ਫਰਵਰੀ।
ਸਤਾਈ ਅਠਾਈ ਫਰਵਰੀ ਨੂੰ।
ਹਾਂ, ਦੋ ਦਿਨਾਂ ਦਾ ਰਹਿਣ ਦਾ ਪ੍ਰਬੰਧ ਸਾਰਾ, ਰੋਟੀ ਪਾਣੀ ਦਾ। ਉਹ ਵੇਖ ਆਉਂਦੀਆਂ ਮਗਰ
ਅੱਛਾ, ਆਹ ਦੇਖੋ ਜੀ ਬੱਤਖਾਂ ਕਿੰਨੀਆਂ ਰਹਿ ਗਈਆਂ ਦੇਸੀ ਮੁਰਗੀਆਂ?
ਥੋੜੀਆਂ ਹੀ ਆ, ਦਸ ਪੰਦਰਾਂ ਹੀ ਆ।
ਦਿਖਾ ਦੇ, ਉੱਥੇ ਦਿਖਾ ਦੇ ਯਾਰ।
ਆ ਪਾ ਦਿਆ ਗੋਭੀ, ਪਾ ਦਿਆ ਕਰੋ ਕਿ ਵੱਢ ਕੇ ਯਾਰ ਇੰਨੀ ਖੜੀ ਆ ਗੋਭੀ ਪਾ ਦਿਆ ਕਰੋ, ਖਰਾਬ ਹੋਈ ਜਾਂਦੀ ਹੈ। ਆਹ ਦੇਖੋ ਬਈ ਬੱਤਖਾਂ, ਟਰਕੀ, ਮੁਰਗੀਆਂ ਦੇਸੀ ਹਨਾ। ਕੀ ਪਾਉਣੇ ਹੁੰਦੇ ਇਹਨਾਂ ਨੂੰ ਹੁਣ?
ਇਹ ਜੀ ਆਪ ਦੇ ਲੱਠੇ ਪਣੀ ਆਂਡਾ ਆਂਡਾ ਪਿਆ।
ਲਓ ਜੀ, ਆਂਡਾ ਵੇਖ ਲਿਆ ਵੀ ਭਾਲ ਕੇ। ਆਹ ਬਾਈ ਜੀ ਮਸਕੋਬੀ ਡਾਕਾ ਤੇ ਰਾਜਹੰਸ ਬੱਤਖਾਂ ਹਨਾ, ਤੇ ਟਰਕੀਆਂ ਦਾ ਜੋੜਾ, ਮੁਰਗੀਆਂ ਹੈਗੀਆਂ ਦੇਸੀ। ਆਹ ਦੇਖੋ ਠੰਡ 'ਚ ਵੀ ਪਾਣੀ 'ਚ ਨਹਾਉਂਦੀਆਂ ਇਹ। ਲਓ ਜੀ, ਬਰਬਰੀ ਬੱਕਰੀ ਕਿੰਨੇ ਦੇਵੋਗੇ ਬਾਈ? ਫੋਨ ਕਰ ਲਿਓ, ਪੁੱਛ ਲਿਓ ਫੋਨ ਤੇ, ਵੀਰ ਯੂਰਪ ਭੇਜਦਾ। ਆਏ ਵੀਰ ਯੂਰਪ ਜਾ ਵੜੂਗਾ ਚਾਰ ਯੂਰਪ ਬਾਹਰ ਨਹੀਂ ਬਈ ਭੇਜਦੇ, ਇੱਥੇ ਆਲ ਇੰਡੀਆ ਡਿਲੀਵਰੀ ਆ, ਬਾਹਰਲੇ ਦੇਸ਼ਾਂ ਨਹੀਂ ਜਾਂਦਾ। ਆ ਬਾਈ ਆ ਬਾਈ ਆਸਟ੍ਰੇਲੀਆ ਤੋਂ ਆਇਆ ਇਹ। ਬਾਈ ਕੀ ਹਾਲ ਚਾਲ ਆ ਜੀ?
ਆਸਟ੍ਰੇਲੀਆ ਜਾਣਾ ਯਾਰ ਬਾਈ, ਜੇ ਕੋਈ ਭੇਜੂਗਾ ਤਾਂ, ਜਾਂ ਕੋਈ ਕੰਨਿਆ ਵੀ ਆਪਾਂ ਵੀ ਵਿਆਹ ਦਾ ਸੋਚ ਰਹੇ ਆ।
<laughs> ਹੋਰ ਅੱਛਾ, ਲਓ ਜੀ,
ਹਾਂ, ਜਗਮੀਤ ਤਾਂ ਕਹਿੰਦਾ ਰਿਸ਼ਤਾ ਕਰਾਉਣਾ, ਤੂੰ ਕਰਾਇਆ ਕਿਉਂ ਨਹੀਂ ਆਪਣਾ?
ਤੇ ਬਾਈ ਤੁਹਾਨੂੰ ਪਹਿਲਾਂ ਤਾਂ ਵਧਾਈਆਂ ਬਹੁਤ ਬਹੁਤ, ਆਪਣੇ ਫੋਲੋਅਰ ਜਿਹੜੇ ਇੱਕ ਲੱਖ ਹੋ ਗਏ।
ਇੱਕ ਲੱਖ ਹੋ ਗਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਦਾ ਪੇਜ ਆ ਬਾਈ ਜੀ ਬਰਾੜ ਸਰਾਂ ਵਾਲੇ ਨਾਂ ਤੇ।
ਹੂੰ ਇੱਕ ਗੱਲ ਮੈਂ ਸੱਚ ਯਾਰ, ਚੱਲ ਹੁਣ ਲਾਈਵ ਹੋਏ ਆ, ਵੈਸੇ ਬਾਹਲੀ ਲੰਮੀ ਜਾਣੀ ਨਹੀਂ, ਆਪਾਂ ਸਪੈਸ਼ਲ ਰੀਲ ਪਾਵਾਂਗੇ।
ਤੇ ਹੂੰ
ਜਿਹੜੇ ਕਹਿ ਦਿੰਦੇ ਆ ਨਾ ਢਾਈ ਢਾਈ ਸੌ ਤੋਂ ਮੈਕ ਲੈ ਕੇ ਫਲਾਨੇ ਦੀ ਇੰਟਰਵਿਊ ਆ, ਗੋਪੀ ਦੀ ਹੁਣੀ ਸੁਣੀ ਜਾਂਦਾ, ਇਹ ਲੰਡੂਆਂ ਦਾ ਕੁਲੂ ਖਣੀ ਕਿਹੜਾ ਉਹ ਪਾਈ ਬੈਠਾ ਮੇਰੀ ਵੀਡੀਓ ਜਾ ਕੇ।
ਹਾਂ
ਉਹ ਭਰਾਵਾ ਢਾਈ ਸੌ ਦਾ ਕੁਛ ਨਹੀਂ ਆਉਂਦਾ, ਇਹਨੂੰ ਮਾੜਾ ਦੱਸ ਦਿਆ ਕਰ ਕਾ ਢਾਈ ਸੌ ਦਾ ਤਾਂ ਢਾਈ ਸੌ ਵਾਲੇ ਅਸੀਂ ਰੀਚਾਰਜ ਵੀ ਨਹੀਂ ਕਰਦੇ।
ਸਹੀ ਗੱਲ ਆ।
ਇਹਨਾਂ ਨੂੰ ਦਿਖਾ ਹੀ ਦਿੰਨੇ ਆ।
ਹੂੰ ਪੰਦਰਾਂ ਸੌ ਦਾ ਰੀਚਾਰਜ ਹੁੰਦਾ ਬਾਈ।
ਮੰਨ ਕੇ ਚੱਲ ਆਹ ਦੋ ਫੋਨ ਆ, ਪਹਿਲੀ ਗੱਲ ਤਾਂ ਕਤੀੜੇ ਆਹ ਜਿਹੜਾ ਤੂੰ ਕਹਿ ਰਿਹਾ ਢਾਈ ਸੌ, ਆਹ ਕਿੰਨੇ ਦਾ ਤੈਨੂੰ ਪਤਾ ਹੀ ਆ ਫੋਨ, ਠੀਕ ਆ?
ਹਾਂ ਹਾਂ
ਅਸੀਂ ਲੱਖਾਂ 'ਚ ਤਾਂ ਫੋਨ ਰੱਖਦੇ ਆ, ਠੀਕ ਆ। ਦੂਜੀ ਗੱਲ ਬਾਰਾਂ ਹਜ਼ਾਰ ਦੇ ਹੈਗੇ ਮਾਈਕ ਆਹ ਆਪਣੇ, ਤੇਰੇ ਕੋਲੇ ਵੀ ਆ ਜਗਮੀਤ ਇਹ?
ਹਾਂ ਸੇਮ ਹੀ ਹੌਲੀ ਲੈਂਡ ਤੇ।
ਸਾਰਿਆਂ ਨੂੰ ਕਹਿੰਦੇ ਆਪਣੇ ਵਲੋਗਰਾਂ ਨੂੰ ਆਹਾ, ਠੀਕ ਆ।
ਹੂੰ
ਇਹ ਤੋਂ ਬਾਅਦ ਬਾਈ ਡੀ ਜੀ ਆਈ ਦੇ ਬਰਾੜ ਕੋਲੇ ਤੀਹ ਹਜ਼ਾਰ ਦੇ ਮਹਿਗ ਆ, ਠੀਕ ਆ।
ਹੂੰ
ਤੀਜੀ ਗੱਲ, ਅਸੀਂ ਤਾਂ ਆਪਦਾ ਕੰਮ ਕਰੀ ਜਾਂਦੇ, ਤੁਹਾਡੇ ਭੌਂਕਣ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਹਨਾ, ਵਿਹਲੇ ਨਹੀਂ ਰਹਿੰਦੇ, ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ।
ਹਾਂ ਵਿਹਲੇ ਤਾਂ ਨਹੀਂ ਰਹਿੰਦੇ। ਹੂੰ
ਤੁਸੀਂ ਜੇ ਐਡਾ ਹੁੰਦਾ ਨਾ ਤੁਹਾਡੇ 'ਚ ਹਨਾ, ਚੈਨਲ ਬਣਾ ਲੈਂਦੇ ਆ ਫੇਕ ਫੇਕ ਤੁਹਾਡਾ ਐਡਰੈਸ ਹੁੰਦਾ। ਸਾਡੇ ਸਾਰੇ ਰੀਜਨਲ ਚੈਨਲ ਬਣੇ ਆ, ਰੀਜਨਲ ਸਾਡੇ ਆਈਡੀਆਂ, ਰੀਜਨਲ ਨੰਬਰ ਆ, ਪੱਕੇ ਐਡਰੈਸ ਆ।
ਹਾਂ
ਜੋ ਕੋਈ ਦਾਮ ਹੁੰਦਾ ਨਾ, ਜਿਹਦੇ 'ਚ ਦਾਮ ਆ ਕੁਛ ਕਰਨ ਦਾ ਤੁਹਾਡੇ 'ਚ ਹਨਾ ਜਜ਼ਬਾ ਹੈਗਾ, ਐਵੇਂ ਸਾਡੀ ਆਪਣੀਆਂ ਵੀਡੀਓ ਚੱਕ ਚੱਕ ਕਿਉਂ ਪਾਉਂਦੇ ਆ?
ਹੂੰ ਹੂੰ
ਤੁਸੀਂ ਆਪਦੀਆਂ ਵੀਡੀਓ ਪਾਓ, ਆਪਦੀਆਂ ਫੋਟੋਆਂ ਲਾਓ, ਤੁਸੀਂ ਆਪਦਾ ਕਾਰੋਬਾਰ ਦਾ ਕਰ ਲਓ ਕੰਮ ਹਨਾ।
ਸਹੀ ਗੱਲ ਆ।
ਸਾਡੇ ਚੈਨਲ ਤੇ ਜਾ ਕੇ ਜੇ ਤੁਹਾਨੂੰ ਪਤਾ ਨਹੀਂ ਨਾ, ਇੱਕ ਇਹ ਗੱਲ ਆ, ਇੱਕ ਹੋਰ ਆ, ਚੰਗੀ ਵੀਡੀਓ ਪਾ ਲਓ, ਮਾੜੀ ਪਾ ਲਓ, ਆਪਾਂ ਤਾਂ ਮਾੜੀ ਕਦੇ ਚੱਲ ਪਾਈ ਨਹੀਂ ਹਨਾ।
ਹੂੰ ਕੱਢੇ।
ਗਾਲਾਂ ਇਹਨਾਂ ਨੇ ਯਾਰ ਇਹ ਇਹਨਾਂ ਪਰ ਇਹਨਾਂ ਦੇ ਸਿਰ ਤੇ ਚੱਲੀ ਵੀ ਜਾਂਦੇ ਆਪਾਂ, ਸਹੀ ਆ ਗੱਲ।
ਹੂੰ
ਤੇ ਮਾੜੀ ਮੋਟੀ ਬਈ ਆ ਜਿਹੜਾ ਦੋ ਢਾਈ ਸੌ ਵਾਲੇ ਹੁੰਦੇ ਨਾ, ਇਹਨਾਂ ਦੋ ਢਾਈਆਂ ਸੌ ਵਾਲਾ ਕੰਮ ਨਹੀਂ ਚੱਲਦਾ ਬਾਈ। ਦੋ ਦੋ ਲੱਖ ਰੁਪਈਆ ਲੱਗਿਆ ਸਾਰਿਆਂ ਦਾ, ਤੁਸੀਂ ਲਾ ਲਓ ਆਪਦਾ ਸ਼ੁਰੂ ਕਰ ਲਓ, ਸਹੀ ਹੈ ਨਾ?
ਹੂੰ ਸਾਲ 'ਚ ਜਾ ਕੇ ਬਈ ਚੈਨਲ ਜਾਂ ਪੇਜ ਬੁੱਕ ਬੰਦਾ ਸੈੱਟ ਕਰਦਾ ਹਨਾ, ਤੇ ਸਾਲ 'ਚ ਖਰਚਾ ਵੀ ਕਿੰਨਾ ਹੁੰਦਾ।
ਹਾਂ, ਸੈੱਟ ਹੁੰਦਾ, ਖਰਚਾ ਵੀ ਕਿੰਨਾ ਹੁੰਦਾ ਇਹ ਲੋਕਾਂ ਨੂੰ। ਫੇਰ ਸੱਚ ਵਾਈਫਾਈ ਅੱਡ ਲੱਗਿਆ ਘਰੇ, ਸੱਤ ਅੱਠ ਸੌ ਦਾ ਮਹੀਨਾ, ਠੀਕ ਆ।
ਹੂੰ
ਉਹ ਖੜੀ ਗੱਡੀ, ਉਹ ਵੀ ਦਿਖਾ ਦੇ ਇਹਨਾਂ ਨੂੰ, ਇਹ ਖਣੀ ਕਹਿੰਦੇ ਵੀ ਲੰਡੂ ਤੁਰੇ ਫਿਰਦੇ ਆ, ਉਹ ਖੜੀਆਂ।
ਹੂੰ ਗੱਡੀ ਫਿਰ ਚੈਨਲ ਵਾਸਤੇ ਚੱਲਦੀ ਆ।
ਹਾਂ, ਸਪੈਸ਼ਲ ਚੱਲਦੀਆਂ ਗੀਆਂ ਕਸਾਈਆਂ, ਤੇ ਤਿੰਨ ਦਿਨ ਹੋ ਗਏ ਘਰੇ ਨਹੀਂ ਵੜੇ।
ਹੂੰ।
ਬਾਹਰ ਤੁਰੇ ਫਿਰਦੇ ਆਪਾਂ ਨੂੰ ਤਾਂ ਪਤਾ ਹੀ ਹੈ। ਉਹ ਇਹ ਬਾਕੀ ਬਾਈ ਇਹ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜਗਮੀਤ, ਕਈ ਬੰਦੇ ਨਾ ਹੁਣ ਕਹਿ ਦਿੰਦੇ ਆ ਪਿੰਡ 'ਚ ਤਿੰਨ ਚਾਰ ਹਜ਼ਾਰ ਵੋਟ ਆ ਵੱਡੇ ਪਿੰਡਾਂ 'ਚ, ਹਰੇਕ ਪਿੰਡ 'ਚ, ਠੀਕ ਆ, ਮੁੰਡੇ ਪੜ੍ਹੇ ਲਿਖੇ ਆ ਪਰ ਫਿਰਦੇ ਬੇਰੁਜ਼ਗਾਰ ਆ, ਠੀਕ ਆ।
ਹੂੰ। ਸਹੀ ਗੱਲ ਆ।
ਮੂਸੇ ਵਾਲਾ ਵੀ ਕਹਿ ਗਿਆ ਸੀ ਜੇ ਆਪ ਸਕਿੱਲ ਕਰਾਂਗੇ ਨਾ ਆਪਾਂ, ਆਪ ਆਪਦੇ ਹੱਥੀਂ ਕੁਛ ਕੰਮ ਕਰ ਲਾਂਗੇ, ਸਰਕਾਰੀ ਨੌਕਰੀਆਂ ਤੇ ਝਾਕ ਨਾ ਰੱਖੋ ਵੀ ਹਰੇਕ ਨੂੰ ਸਰਕਾਰੀ ਨੌਕਰੀ ਦੱਸ ਬਾਈ ਮਿਲ ਜੂ ਜਗਮੀਤ?
ਹੂੰ। ਹਾਂ।
ਨਹੀਂ ਮਿਲਦੀ ਨਾ ਬਾਈ ਜੀ। ਚਾਰ ਹਜ਼ਾਰ ਬੰਦਾ ਹਰੇਕ ਕੋਲੇ ਪਿੰਡ 'ਚ, ਤੇ ਮੁੰਡੇ ਹੀ ਘੱਟੋ ਘੱਟ ਦੋ ਹਜ਼ਾਰ ਮੁੰਡਾ ਹੋਊਗਾ ਪਿੰਡ 'ਚ, ਮੰਨਦਾ?
ਆਏ ਪਿੱਛੇ ਜਾ।
ਹੂੰ।
ਤੇ ਬਾਈ ਜੀ ਆਪਣੇ ਪਿੰਡ 'ਚ ਵੀ ਆਪਦਾ ਚੈਨਲ ਬਣਾ ਕੇ ਆਪਦੇ ਵਧੀਆ ਕੰਮ ਹਰੇਕ ਫਾਰਮ ਦੀਆਂ ਪਾ ਲਓ, ਆਪਦੇ ਖੇਤ ਦੀਆਂ ਪਾ ਲਓ, ਮਾਨ ਫਾਰਮ ਵਾਲੇ ਆ, ਠੀਕ ਆ, ਆਪਦੇ ਖੇਤ ਦੀਆਂ ਪਾਉਂਦੇ ਆ, ਜਾਣਕਾਰੀ ਵਾਲੀਆਂ ਪਾਉਂਦੇ ਆ ਨਾ।
ਹਾਂ। ਹੂੰ।
ਇੱਕ ਮਿੰਟ ਖੜ ਜਾ, ਰੌਲਾ ਕਦੋਂ ਪਾਈ, ਜਾਣਕਾਰੀ ਵਾਲੀਆਂ ਪਾਉਂਦੇ ਆ ਨਾ, ਤੁਸੀਂ ਪਾ ਲਓ ਬਾਈ ਆਪਦੀਆਂ।
ਹੂੰ।
ਤੇ ਸਾਰੇ ਪਿੰਡ ਨੂੰ ਚਾਹੀਦਾ ਇੱਕ ਦੂਜੇ ਦੀ ਹੈਲਪ ਕਰ ਲਓ ਯਾਰ, ਸ਼ੇਅਰ ਕਰ ਦਿਓ।
ਹੂੰ।
ਮੈਂ ਨਾ ਵੀ ਜੇ ਇਕੱਲਾ ਪਿੰਡ ਵੀ ਆਪਣੇ ਲੱਤਾਂ ਖਿੱਚਣ ਵਾਲੇ, ਪਿੰਡ ਪਿੰਡ ਵਾਲਾ ਵੀ ਇੱਕ ਦੂਜੇ ਦੀਆਂ ਸ਼ੇਅਰ ਕਰੀ ਜਾਵੇ ਤੇ ਚੈਨਲ।
ਆਪਣੇ ਲੱਤਾਂ ਖਿੱਚਣ ਲੱਗ ਜਾਂਦੇ।
ਹੁਣ ਮੈਂ ਨਾ ਵੀ ਬਾਈ ਜੀ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਘਰੇ ਬੈਠਾ ਜਿਹੜਾ ਆਪਣਾ ਰੋਜ਼ਗਾਰ ਨਹੀਂ ਕੋਈ ਹਨਾ, ਤੇ ਉਹ ਆਪਦਾ ਬਾਈ ਕਮਾ ਸਕਦਾ,
ਹੂੰ। ਨਾਲੇ ਬਈ ਅਗਲੇ ਦੇ ਹੁਣ ਕਾਰੋਬਾਰ ਆ, ਜਿੰਨਾਂ ਦਾ ਵੀਡੀਓ ਕਿੰਨਾ ਫਾਇਦਾ ਹੁੰਦਾ।
ਕਿੰਨਾ ਫਾਇਦਾ ਹੁੰਦਾ। ਹੁਣ ਆਪਾਂ ਮੰਨ ਕੇ ਚੱਲ ਕੇ ਇਹ ਫਾਰਮ ਦੀ ਪਾ ਕੇ ਆਉਂਦੇ ਆ ਕਿਸੇ, ਜਿਵੇਂ ਹੁਣ ਆਪਣੇ ਆਹ ਫਾਰਮ ਆਪਾਂ ਬਰਾੜ ਕੋਲੇ ਫਿਰਦੇ ਆ, ਜਾਂ ਆਪਾਂ ਬਾਈ ਉਹਦੇ ਹੁਣ ਨਰਸਰੀ ਵਾਲੇ ਦੀ ਪਾ ਕੇ ਆਏ ਆ, ਜਾਂ ਲਸਣ ਵਾਲਿਆਂ ਦੀ ਪਾ ਕੇ ਆਉਂਦੇ ਆ, ਕਿੰਨਾ ਕਿੰਨਾ ਕੰਮ ਮਿਲ ਗਿਆ ਉਹਨਾਂ ਨੂੰ।
ਹੂੰ। ਹੂੰ।
ਆ ਮੇਰੇ ਪਿੰਡ ਦਾ ਗੁਰਭੇਜ ਸੀਗਾ, ਅਮਰੂਦਾਂ ਦਾ ਕਰਦਾ ਬਾਈ ਔਰਗੈਨਿਕ ਹਨਾ, ਵਧੀਆ ਘਰੇ ਆਪਦਾ ਕਰਦਾ, ਤੂੰ ਵੀ ਜਾ ਕੇ ਆਏ ਉਦੋਂ ਆਪਾਂ ਆਪਾਂ ਉਹਦੀ ਪਾਤੀ ਕਿੰਨੀ ਚੱਲੀ ਵੀਡੀਓ, ਤੇ ਉਦੋਂ ਬਾਅਦ ਆਰ ਐਮ ਬੀ ਵਾਲੇ ਬਾਈ ਸਾਰੇ ਹੋਰ ਚੱਕ ਕੇ ਵੀਡੀਓ ਪਾਉਣ ਲੱਗ ਜਾਂਦੇ, ਬੰਦਾ ਅੱਪ ਹੋ ਜਾਂਦਾ ਯਾਰ ਵੀ।
ਸਹੀ ਗੱਲ। ਹੂੰ। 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 ਹਾਂ। ਬਾਕੀ ਆਹ ਫਾਰਮ ਵੀ ਯਾਰ ਸਬੂਤ ਹੈ ਚੀਜ਼ ਦਾ ਵੀ ਰਾਜਵੀਰ ਦਾ ਆਪਦਾ ਚੈਨਲ ਕਰਕੇ ਸਾਰੇ ਆਉਂਦੇ ਆ, ਤੇ ਨਹੀਂ ਬੱਕਰੀਆਂ ਵਾਲਿਆਂ ਦਾ ਫੁੱਲ ਮੰਦੇ ਤੋਂ ਮੰਦਾ ਕੰਮ ਆ ਗਿਆ।
ਹਾਂ ਆਹ ਸਬੂਤ ਆ ਸਾਰੇ ਸਾਰੇ ਬਾਈ। ਮੈਂ ਨਾ ਯਾਰ ਐਂ ਕਹਿੰਦੇ ਸੀ ਵੀ ਬੱਕਰੀਆਂ 'ਚ ਕੀ ਆ, ਪਰ ਇੱਕ ਰਾਜ ਵੀ ਰਾਹ ਬਰਾੜ ਨੇ ਕਹਿ ਦੱਸਤਾ ਵੀ ਬੱਕਰੀਆਂ ਦਾ ਜੀ ਟ੍ਰੇਨਿੰਗ ਹੁੰਦੀ ਹੈ, ਸਾਰਾ ਕੁਝ ਹੁੰਦਾ, ਤੇ ਲੋਕਾਂ ਨੇ ਕੰਮ ਵੀ ਕੀਤੇ ਬਾਈ।
ਹੂੰ ਹੂੰ। ਹੂੰ।
ਕਈ ਇਹੋ ਜਿਹੇ ਸੀਗੇ ਜਿੰਨੇ ਬਾਈ ਜਮਾਂ, ਮੈਂ ਇੱਕ ਦੋ ਬੰਦੇ ਇੱਥੇ ਮਿਲਿਆ ਆਪਣਾ ਜੋ ਟ੍ਰੇਨਿੰਗ ਕਰਾਉਂਦਾ ਹੁੰਦਾ, ਉਹ ਕਹਿੰਦਾ ਬਾਈ ਮੇਰੇ ਸਿਰ ਇੰਨਾ ਕੁ ਕਰਜ਼ਾ ਚੜ੍ਹ ਗਿਆ ਸੀ, ਮੈਂ ਜਮਾਂ ਜਾਣੀ ਖਤਮ ਕਰਨ ਵਾਲਾ ਸੀਗਾ ਆਪਣੇ ਆਪ ਨੂੰ, ਪਰ ਬਾਈ ਇੱਥੋਂ ਆ ਕੇ ਟ੍ਰੇਨਿੰਗ ਲੈ ਕੇ ਆਂਦਾ, ਦੋ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ, ਸਿਰਫ ਆਂਦਾ ਪੰਦਰਾਂ ਵੀਹ ਹਜ਼ਾਰ ਰੁਪਈਆ ਲਾਇਆ ਮੈਂ, ਠੀਕ ਆ, ਤੇ ਅੱਜ ਆਂਦਾ ਬਾਈ ਵਧੀਆ ਮੇਰੇ ਕੋਲੇ ਵੀਹ ਪੱਚੀ ਬੱਕਰੀਆਂ, ਫਾਰਮ ਚੰਗਾ ਹੋ ਗਿਆ, ਆਂਦਾ ਪੈਸੇ ਵੀ ਲਾ ਦੇ, ਸਾਰਾ ਸੈੱਟ ਹੋ ਗਿਆ ਬਾਈ।
ਹੂੰ। ਹਾਂ।
ਜਿਹਨੇ ਕਰਨਾ ਤੇ ਜਿਹਨੇ ਬਾਈ ਲੱਤਾਂ ਖਿੱਚਣੀਆਂ ਜਗਮੀਤ, ਉਹ ਤਾਂ ਖਿੱਚੀ ਜਾਣੀ ਆ।
ਹੂੰ। ਉਹ ਤਾਂ ਲੱਗੇ ਰਹਿੰਦੇ ਆ ਯਾਰ।
ਤੇ ਆਹ ਹੁਣ ਇਹਨੇ ਚਾਰ ਕਨਾਲਾਂ ਵਲੀਆਂ, ਆਹ ਵੇਖ ਲੈ ਬਰਾੜ ਨੇ ਆਹ ਸਾਰੀਆਂ ਕਨਾਲਾਂ ਥਾਂ ਕੱਲਾ।
ਹਾਂ। ਹੂੰ।
ਇਹ ਜਿਹੜੇ ਕਹਿੰਦੇ ਨਾ ਆਹ ਲੱਖ ਦੀ ਤਾਂ ਬਾਈ ਜਾਲੀ ਲੱਗੀ ਆ, ਦਿਖਾ ਦੇ ਚਾਰ ਚਫੇਰੇ, ਇੱਕ ਲੱਖ ਰੁਪਈਏ ਤਾਂ ਕੱਲੀ ਕਵਰਿੰਗ ਆ, ਠੀਕ ਆ।
ਆਹ ਦੇਖ ਲਓ। ਹਾਂ। ਹੂੰ।
ਬਾਕੀ ਫਾਰਮ ਖੜਾ ਕੀਤਾ ਸਾਰਾ ਬੱਕਰੀਆਂ ਚੋਂ ਖੜਾ ਕੀਤਾ, ਨਾਲ ਬਾਈ ਸਾਰਾ ਕੁਝ ਕਰਦਾ ਨਾ, ਨਾਲ ਹੁਣ ਇਹਨਾਂ ਨੇ ਚਾਰ ਦਾ ਕੰਮ ਸ਼ੁਰੂ ਕੀਤਾ।
ਹੂੰ।
ਮਿਹਨਤ ਕਰਨ ਵਾਲਾ ਤਾਂ ਬਾਈ ਮਿਹਨਤ ਕਰੀ ਜਾਂਦਾ, ਲੱਤਾਂ ਖਿੱਚਣ ਵਾਲੇ ਲੱਤਾਂ ਵੀ ਖਿੱਚੀ ਜਾਣੀਆਂ, ਬੋਲੀ ਵੀ ਜਾਣਾ, ਪਰ ਆਪਾਂ ਨੂੰ ਤਾਂ ਪਤਾ ਆਪਾਂ ਆਪਦਾ ਕੰਮ ਕਰਦੇ ਹਾਂ।
ਕਰੀ ਜਾਂਦਾ। ਹੂੰ।
ਆਪਾਂ ਤਾਂ ਇਹਨਾਂ ਨੂੰ ਕਹਿੰਦੇ ਵੀ ਸਾਡੇ 'ਚ ਬਾਹਲਾ ਨਾ ਵੜਿਆ ਕਰੋ, ਅਸੀਂ ਤਾਂ ਸਾਨੂੰ ਨਾ ਹੀ ਸਾਡੀ ਸਿਹਤ 'ਤੇ ਕੋਈ ਅਸਰ ਹੈ, ਪਰ ਆਪਦਾ ਕੰਮ ਜਿਹੜਾ ਹੈਗਾ ਵੀ ਆਪਦਾ ਕੋਈ ਨਾ ਕੋਈ ਕੰਮ ਸ਼ੁਰੂ ਕਰ ਲਓ, ਆਪਦਾ ਕਰਕੇ ਦਿਖਾ ਦਿਓ, ਸਬਜ਼ੀ ਲਾ ਲਓ, ਕਰ ਲਓ।
ਹੂੰ। ਆਪਦਾ ਕਰਕੇ ਦਿਖਾਓ ਵੀ ਆਪਾਂ ਹੀ ਕਰਦੇ ਹਾਂ।
ਹਾਂ ਇੰਨਾ ਇਹਨਾਂ ਨੂੰ ਵੀ ਕਹਿੰਦੇ ਆ ਜਿਹੜੇ ਕਹਿੰਦੇ ਹੁੰਦੇ ਉਹ ਕਰਦੇ ਆ, ਆਪਦਾ ਕੰਮ ਸ਼ੁਰੂ ਕਰ ਲਓ, ਠੀਕ ਆ, ਸਪੋਰਟ ਅਸੀਂ ਫਿਰ ਵੀ ਕਰਾਂਗੇ ਤੁਹਾਡੀ, ਸਾਨੂੰ ਜਦੋਂ ਮਰਜ਼ੀ ਫੋਨ ਲਾ ਲਿਓ, ਕੋਈ ਕਾਰੋਬਾਰ ਅਸੀਂ ਪ੍ਰਮੋਸ਼ਨ ਫਿਰ ਵੀ ਕਰਕੇ ਜਾਵਾਂਗੇ।
ਹੂੰ। ਹਾਂ।
ਤੇ ਬਾਈ ਜੀ ਐਵੇਂ ਕਿਸੇ ਦੀਆਂ ਲੱਤਾਂ ਨਾ ਖਿੱਚੋ, ਆਪਦਾ ਕੰਮ ਜਿਹੜਾ ਮਰਜ਼ੀ ਕਰ ਲਓ ਜਗਮੀਤ।
ਹੂੰ।
ਇੱਕ ਯਾਰ ਹੋਰ ਗੱਲ ਯਾਦ ਆ ਗਈ ਤੇਰੀ ਗੱਲ ਚੋਂ, ਕਈ ਜਿਹੜੀਆਂ ਫ੍ਰੀ ਚ ਆਪਾਂ ਵੀਡੀਓ ਕਰਦੇ ਨੇ, ਇਹ ਜਿਹੇ ਬੰਦੇ ਹੁੰਦੇ ਆ, ਆਪਦੀ ਵੀਡੀਓ ਤੇ ਕਮੈਂਟ ਵੀ ਨਹੀਂ ਕਰਦੇ, ਸ਼ੇਅਰ ਤਾਂ ਕੀ ਕਰਨੀ, ਹਨਾ?
ਹੂੰ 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 ਉਹ ਬਾਈ ਇੱਕ ਉਹ ਮੈਂ ਤੁਹਾਨੂੰ ਦੱਸਦਾ, ਸਿਆਣੇ ਕਹਿੰਦੇ ਵੀ ਫਰੀ ਤਾਂ ਕਿਸੇ ਨੂੰ ਰਾਇ ਵੀ ਨਾ ਦਿਓ। ਉਹ ਪਤਾ ਕਿਉਂ ਕਹਿੰਦੇ?
ਹਾਂ।
ਇਸੇ ਗੱਲੋਂ ਹੀ ਕਹਿੰਦੇ ਆ।
ਹੂੰ।
ਜੇ ਆਪਾਂ ਆਪਾਂ ਫਰੀ ਕਰਿਆ ਹੁੰਦੇ, ਚੱਲ ਯਾਰ ਬੰਦਾ ਨਵਾਂ ਕੰਮ ਸ਼ੁਰੂ ਕੀਤਾ ਤਾਂ ਪੈਸੇ ਕੀ ਲੈਣੇ ਹਨਾ, ਖਰਚਾ ਪਾਣੀ ਵੀ ਨਹੀਂ ਆਪਾਂ ਲੈਂਦੇ, ਕੋਈ ਨਹੀਂ ਯਾਰ ਤੇਰੇ ਨਾਲ ਖੜੇ ਆ।
ਹੂੰ।
ਮੈਂ ਚੱਲ ਇੱਕ ਗੱਲ ਦੱਸਦਾ, ਨਾਂ ਨਹੀਂ ਲੈਂਦਾ ਹੁਣ ਬੰਦੇ ਦਾ। ਮੈਂ ਮੈਨੂੰ ਕਹਿੰਦਾ ਬਾਈ ਵੀਡੀਓ ਪਾ ਦੇ ਬਰਾੜਾ, ਮੈਂ ਵੀਡੀਓ ਪਾ ਦਿੱਤੀ ਕਿਸੇ ਬੰਦੇ ਦੀ, ਉਹ ਚੱਲ ਗਈ, ਉਹਦਾ ਕੰਮ ਫੁੱਲ ਰਿੜ ਪਿਆ ਯਾਰ ਪੂਰਾ।
ਹੂੰ।
ਕਿਸੇ ਬੰਦੇ ਨੂੰ ਆਪਣੇ ਭਾਈਚਾਰੇ ਨੂੰ ਪੈਂਤੀ ਪੱਚੀ ਖਣੀ ਪੈਂਤੀ ਹਜ਼ਾਰ ਰੁਪਈਆ ਲੈ ਗਿਆ ਉਹ ਵੀਡੀਓ ਕਰਨ ਦਾ, ਉਹਨੂੰ ਤੀਹ ਹਜ਼ਾਰ ਰੁਪਈਆ ਦੇਤਾ, ਵੇਖ ਲਾ ਉਦੋਂ ਬਾਅਦ ਚ।
ਹੂੰ। ਅੱਛਾ।
ਤੇ ਮੈਂ ਉਹਦੇ ਕੋਲ ਮੁੜ ਕੇ ਜਾ ਕੇ ਆਇਆ ਤੇ ਮੇਰੇ ਨਾਲ ਚੱਜ ਨਾਲ ਕਹਿਣ ਦਾ ਮਤਲਬ ਵੀ ਉਹਨੇ ਉਹ ਗੱਲ ਵੀ ਨਹੀਂ ਕੀਤੀ ਦੱਸ ਦੇ, ਪਰ ਉੱਥੋਂ ਹੋ ਜਾਂਦਾ ਦਿਲ ਤਾਂ ਟੁੱਟ ਜਾਂਦਾ ਯਾਰ ਆਪਾਂ ਕਿਉਂ, ਪਰ ਫਿਰ ਵੀ ਚਲੋ ਠੀਕ ਆ, ਆਪਾਂ ਯਾਰ ਆਪਦਾ ਚੰਗੇ ਬੰਦੇ ਸਪੋਰਟ ਕਰੋ।
ਗੱਲ ਨਹੀਂ ਕੀਤੀ। ਹੂੰ।
ਮੈਂ ਇਹ ਕਹਿੰਦਾ ਜਿਹੜਾ ਬੰਦਾ ਚੰਗਾ ਨਾ, ਜਿਹੜੇ ਸਾਰੇ ਕਹਿੰਦੇ ਬਾਈ ਯਾਰ ਵਧੀਆ ਵਧੀਆ ਬੰਦੇ ਵੀ ਆ ਬਾਈ ਬਹੁਤ ਵਿੱਚ ਆਪਾਂ ਪਾ ਕੇ ਆਉਂਦੇ ਆ ਤੇ ਬਹੁਤ ਬਾਈ ਮਾਣ ਇੱਜ਼ਤ ਕਰਦੇ ਆ, ਭਰਾਵਾਂ ਨੂੰ ਵਰਤਦੇ ਆ।
ਹਾਂ, ਬਹੁਤ ਹੈਗੇ ਬਈ, ਭਰਾਵਾਂ ਨੂੰ ਵਰਤਦੇ। ਹਾਂ।
ਇੱਕ ਗੱਲ ਹੋਰ ਆ ਬਾਈ, ਇਹ ਵੀ ਮੈਂ ਕਹਿ ਦੇਣਾ, ਕਈਆਂ ਨੂੰ ਇਹ ਵੀ ਨਹੀਂ ਪਤਾ, ਕਈ ਕਹਿ ਦਿੰਦੇ ਬਾਈ ਪੱਤਰਕਾਰ ਆ ਤੁਸੀਂ, ਠੀਕ ਆ, ਇਹ ਮੈਂ ਵਹਿਮ ਕੱਢ ਦੇਣਾ ਚਾਹੁੰਦਾ ਸਾਰਿਆਂ ਦਾ, ਅਸੀਂ ਪੱਤਰਕਾਰ ਨਹੀਂ ਗੇ, ਕਿਉਂਕਿ ਕੋਈ ਸਾਡੇ ਕੋਲ ਕੋਈ ਪੀਲਾ ਕਾਰਡ ਨਹੀਂ ਗਾ, ਨਾ ਸਾਡੇ ਕੋਲ ਕੋਈ ਕਾਰਡ ਆ, ਨਾ ਕੋਈ ਲਾਇਸੈਂਸ, ਅਸੀਂ ਪੱਤਰਕਾਰ ਨਹੀਂ।
ਹੂੰ। ਹੂੰ।
ਕਈ ਬੰਦਿਆਂ ਦਾ ਵਹਿਮ ਆ, ਕਈ ਗੁੱਸਾ ਕਰ ਜਾਂਦੇ ਬਾਈ ਤੂੰ ਵੀਡੀਓ ਨਹੀਂ ਪਾਉਂਦੇ ਕਈ ਵਾਰੀ ਪਿੰਡ ਦਾ। ਦੂਜੀ ਗੱਲ ਬਾਈ, ਪਿੰਡ ਦੇ ਮਸਲੇ ਦੇ ਵਿੱਚ ਕੋਈ ਵੀ ਬਲੌਗਰ ਭਾਈਚਾਰਾ, ਅਸੀਂ ਬਲੌਗਰ ਹਾਂ, ਠੀਕ ਆ, ਅਸੀਂ ਆਪ ਦਾ ਕੰਮ ਕਰ ਰਹੇ ਹਾਂ, ਸਾਨੂੰ ਕੋਈ ਵੀ ਇਹ ਨਾ ਕਹੇ ਵੀ ਤੂੰ ਵੀਡੀਓ ਨਹੀਂ ਪਾਉਂਦਾ ਲੜਾਈ ਜਾਂ ਕੋਈ ਹਨਾ ਮੁੱਦਾ ਪੰਚਾਇਤ, ਕਿਉਂਕਿ ਜੇ ਮੁੱਦੇ ਤੇ ਅਸੀਂ ਵੀਡੀਓ ਪਾ ਵੀ ਦਿੰਦੇ ਨਾ, ਦੂਜੀ ਧਿਰ ਗੁੱਸੇ ਹੋ ਜਾਂਦੀ ਹੈ ਬਾਈ।
ਮਸਲਾ ਹੁੰਦਾ। ਹਾਂ। ਹੂੰ।
ਤੇ ਪਿੰਡ 'ਚ ਸਾਰਿਆਂ ਨਾਲ ਪਿਆਰ ਹੁੰਦਾ, ਸਾਰਿਆਂ ਦਾ ਪਿਆਰ ਹੁੰਦਾ ਪਿੰਡ 'ਚ ਹਨਾ।
ਹੂੰ। ਹੂੰ।
ਤੇ ਅਸੀਂ ਕੋਈ ਪੱਤਰਕਾਰ ਨਹੀਂ ਵੀ ਅਸੀਂ ਬਲੌਗ ਕਰਦੇ ਹਾਂ ਜਾਂ ਸੋਸ਼ਲ ਮੀਡੀਆ ਇਨਫਲੂਐਂਸਰ ਕਹਿ ਸਕਦੇ ਹਾਂ ਆਪਾਂ, ਅਸੀਂ ਆਪਦਾ ਮੀਡੀਆ ਦਾ ਜਿਹੜਾ ਕੰਮ ਕਰਨਾ ਉਹ ਕਰ ਰਹੇ ਹਾਂਗੇ।
ਹੂੰ।
ਤੇ ਜੇ ਕਹਿੰਦਾ ਹਾਂ ਨਜਾਇਜ਼ ਧੱਕਾ ਹੁੰਦਾ ਜਾਂ ਕੋਈ ਉਹ ਚੀਜ਼, ਉਹ ਅਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹਾਂ।
ਆ ਜਿਵੇਂ ਕਿਸਾਨ ਮੋਰਚੇ ਦੀ ਗੱਲ, ਉਦੋਂ ਆਪਾਂ ਸਾਰੇ ਹੁੰਦੇ ਆ, ਸਾਂਝਾ ਮਸਲਾ ਹੁੰਦਾ ਉਹਦੇ ਚ ਹੁੰਦਾ।
ਹਾਂ ਕਿਸਾਨ ਦੀਆਂ ਲਾ ਲਓ ਉਹ ਚੀਜ਼ਾਂ ਜਾਂ ਕੋਈ ਜਿਵੇਂ ਉਹ ਪਾ ਸਕਦੇ ਹਾਂ। ਹਾਂ ਸਾਂਝਾ ਮਸਲਾ ਜਾਂ ਕਿਸੇ ਦੀ ਫਸਲ ਖਰਾਬ ਹੋ ਗਈ ਜ਼ਿਮੀਂਦਾਰ ਦੀ, ਕਿਸੇ ਨਾਲ ਬੀ ਮਾੜਾ ਦੇ ਦਾ ਧੱਕਾ ਹੋ ਰਿਹਾ ਨਾ, ਉਹ ਚੀਜ਼ਾਂ 'ਚ ਚੱਲ ਸਾਨੂੰ ਆਪਾਂ ਵੀ ਆਪਣੇ ਫੋਲੋਅਰ ਹੁੰਦੇ ਆ।
ਹੂੰ।
ਤੇ ਪਰ ਇੱਕ ਇਹ ਵੀ ਗੱਲ ਆ ਵੀ ਪੱਤਰਕਾਰਾਂ ਨਾਲੋਂ ਕਈ ਵਾਰੀ ਵੱਧ ਕੰਮ ਹੋ ਜਾਂਦਾ, ਕਿਉਂਕਿ ਮਿਲੀਅਨ ਮਿਲੀਅਨ ਟੱਪ ਜਾਂਦੀਆਂ ਵੀਡੀਓ ਹਨਾ।
ਹੂੰ।
ਤੇ ਇਹ ਗੱਲ ਜ਼ਰੂਰ ਹੈਗੀ ਆ, ਕਈ ਬਾਈ ਕਹਿੰਦੇ ਤੁਸੀਂ ਪੱਤਰਕਾਰ ਆ, ਪੱਤਰਕਾਰ ਬਾਈ ਪੱਤਰਕਾਰ ਬਹੁਤ ਵੱਡਾ ਅਹੁਦਾ ਹੁੰਦਾ।
ਹੂੰ।
ਪੱਤਰਕਾਰ ਦੀ ਸਪੈਸ਼ਲ ਪਹਿਲਾਂ ਤਾਂ ਜਿਹੜਾ ਹੈਗੀ ਪੜ੍ਹਾਈ ਹੁੰਦੀ ਆ, ਉਸ ਤੋਂ ਬਾਅਦ ਬਾਈ ਉਹਨਾਂ ਦੇ ਲਾਇਸੈਂਸ ਬਣਦੇ ਆ, ਠੀਕ ਆ, ਯੈਲੋ ਕਾਰਡ ਬਣਦੇ ਆ।
ਹੂੰ। ਯੈਲੋ ਕਾਰਡ ਮਿਲਦਾ। ਹਾਂ।
ਪੱਤਰਕਾਰੀ ਬਹੁਤ ਵੱਡੀ ਚੀਜ਼ ਆ। ਪੱਤਰਕਾਰ ਸਵਾਲ ਕਰਨੇ, ਕਿਸੇ ਬੰਦੇ ਮੂਹਰੇ ਬਹਿਣਾ, ਇੱਕ ਵੱਡੀ ਸ਼ਖਸੀਅਤ ਮੂਹਰੇ ਬਹਿਣਾ, ਉਹਨੂੰ ਸਵਾਲ ਕਰਨੇ ਬਹੁਤ ਵੱਡੀ ਗੱਲ ਹੈ।
ਹੂੰ।
ਪੱਤਰਕਾਰੀ ਬਹੁਤ, ਹਾਂ ਪੱਤਰਕਾਰੀ ਦਾ ਜਿਹੜਾ ਮਿਆਰ ਹੈ, ਸ਼ੀਸ਼ੇ ਹੁੰਦੇ ਆ ਸਮਾਜ, ਜਿਹੜਾ ਮਿਆਰ ਉਹਨਾਂ ਥੋੜ੍ਹਾ ਜਿਹਾ ਪੱਤਰਕਾਰਾਂ ਦਾ ਉਹ ਡਿੱਗ ਪਿਆ।
ਪੱਤਰਕਾਰੀ ਬਈ ਹੁਣ ਉਹ ਨਹੀਂ ਰਹਿ ਗਈ, ਪੱਤਰਕਾਰ ਸਮਾਜ ਦਾ ਸ਼ੀਸ਼ਾ ਹੁੰਦੇ ਆ। ਹੂੰ।
ਪਰ ਉਹਦੇ 'ਚ ਇਹ ਹੁੰਦਾ ਵੀ ਆਪਾਂ ਨੂੰ ਪੱਤਰਕਾਰ ਕਹਿ ਕੇ ਕਹੀ ਜਾਂਦੇ ਆ ਇਹ ਐਂ ਕਰਦੇ ਆ, ਫਲਾਨੇ ਨੂੰ ਫੜ ਲੈਂਦੇ ਆ, ਉਹਨੂੰ ਫੜ ਲੈਂਦੇ ਆ, ਬੰਦੇ ਨੂੰ ਗੋਪੀ ਦੀ ਲਾਲਾ ਗੋਪੀਆਂ ਦੀ ਆਪਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਹੂੰ।
ਯਾਰ ਸਾਡਾ ਤਾਂ ਕੰਮ ਬਲੌਗਰ ਵਾਲਾ, ਅਸੀਂ ਤਾਂ ਇਹ ਚੀਜ਼ਾਂ ਹੀ ਕਰਨੀਆਂ, ਅਸੀਂ ਪੱਤਰਕਾਰ ਨਹੀਂ, ਕਿਉਂਕਿ ਅਸੀਂ ਤਾਂ ਬੰਦੇ ਜਿਹੜੇ ਹਾਸੇ ਵਾਲੀਆਂ ਉਹ ਵੀ ਪਾਉਣੀਆਂ, ਐਂਟਰਟੇਨਮੈਂਟ ਵੀ ਕਰਨਾ ਚੰਗੀਆਂ।
ਹੂੰ।
ਬਲੌਗਰ ਬਲੌਗਿੰਗ ਦਾ ਕੰਮ ਇਹ ਹੁੰਦਾ ਵੀ ਸਾਰਾ ਮਿਕਸ,
ਹੂੰ।
ਉਹ ਇੱਧਰ ਜਾ, ਵੀਡੀਓ ਸਹੀ ਨਹੀਂ ਆ ਰਹੀ ਕਹਿੰਦੇ, ਜੋੜ ਲਾ ਕੇ ਵਾਈਫਾਈ ਨਾਲ।
ਠੀਕ ਆ, ਇਹ ਪਾਉਣਾ ਹੁੰਦਾ। ਹਾਂ
ਚੱਲੀ ਜਾਂਦਾ। ਆਹ ਦੇਖ ਲਓ ਬਈ, ਆਪਣਾ ਵਾਈਫਾਈ ਵੇਖ ਕੇ ਬੰਦਾ ਘਰੋਂ ਆ ਗਿਆ,
ਵਾਈਫਾਈ ਹੋ ਗਿਆ ਤੇ ਇਹ ਚੀਜ਼ ਹੁੰਦੀ ਆ ਬਾਈ।
ਲਸਣ ਛਿੱਲਣ ਵਾਸਤੇ ਬੰਦਾ ਆ ਗਿਆ ਆਪਣਾ।
ਆਹ ਆ ਗਿਆ ਕਿੰਨੇ ਇਹ ਮਹਿੰਗਾ ਪਊਗਾ,
ਇਹਦਾ ਮਹਿੰਗਾ ਪਊਗਾ ਬਾਈ,
ਹੈਂ, ਕਿਵੇਂ ਬਈ?
ਇਹ ਕੱਲਾ ਬਾਰਾਂ ਕਿਲੋ ਚਿਕਨ ਖਾ ਜਾਂਦਾ ਯਾਰ,
ਇਹ ਕਿਲੋ ਡੇਢ ਕਿਲੋ ਨਹੀਂ ਛੱਡਦਾ ਬਾਈ ਇਹ।
ਅੱਛਾ,
ਸਾਢੇ ਤੇਰਾਂ ਸੌ ਦੇ ਹਿਸਾਬ ਨਾਲ ਛੱਬੀ ਸੌ ਦਾ ਖਾਊਗਾ।
ਨਹੀਂ ਇੰਨਾ ਚਾਰ ਤਾਂ ਨਹੀਂ ਇੰਨਾ ਖਾਧਾ।
ਖਾ ਜਾਂਦਾ ਬਾਈ।
ਨਹੀਂ ਨਹੀਂ ਖਾ ਜੂਗਾ, ਸ਼ਰਤ ਲਾ ਲਾ।
ਨਹੀਂ ਕਿੱਥੇ।
ਫ੍ਰੀ 'ਚ ਕੰਮ ਕੀਤਾ ਲੋਕ ਕੋਈ ਮੁੱਲ ਨਹੀਂ ਪਾਉਂਦੇ। ਸਹੀ ਗੱਲ ਆ, ਬਾਈ ਨੇ ਕਮੈਂਟ ਕੀਤਾ।
ਸਹੀ ਆ ਠੀਕ ਆ।
ਬਰਾੜ ਕਿਸੇ ਦੀ ਵੀਡੀਓ ਕਰਕੇ ਆਇਆ ਸੀ, ਉਹਨੇ ਯਾਰ ਕਦਰ ਨਹੀਂ ਕੀਤੀ।
ਹੂੰ ਉਹਦੀ ਕਰਦਾ ਬਾਈ ਜਿਹੜਾ ਪੈਂਤੀ ਹਜ਼ਾਰ ਲੈਂਦੇ ਆ ਉਹਦੀ ਕਰਦੇ ਆ।
ਕੀ ਹਾਲ ਆ ਗੱਗੀ?
ਠੀਕ ਹੈ।
ਆਹ ਮੁੰਡੇ ਦਾ ਵੀ ਪੇਜ ਚੱਲਦਾ ਬਾਈ, ਆਪਣੇ ਪਿੰਡੋਂ ਆ ਬਾਈ।
ਕੀ ਨਾਮ?
ਕੀ ਨਾਂ ਤੇ ਬਾਈ ਆਪਣਾ?
ਗੱਗੀ ਭਲਾਈ ਵਾਲੇ ਤੇ।
ਗੱਗੀ ਭਲਾਈ ਨੇ। ਹੋ ਗਏ ਫੋਲੋਅਰ
ਇਹਦਾ ਸੱਪ ਬਣਾਈ ਬੈਠਾ ਬੈਠ ਤੇ।
ਪੰਦਰਾਂ ਹਜ਼ਾਰ ਹੋ ਗਏ।
ਪੰਦਰਾਂ ਹਜ਼ਾਰ ਹੋ ਗਏ। ਤੇ ਬਾਈ ਕਿੱਥੋਂ ਆਪਾਂ ਕਿਹੜੀ ਕੰਟਰੀ ਚੋਂ ਆਏ ਆ ਦੱਸੀ?
ਮਲੇਸ਼ੀਆ ਤੋਂ ਆਏ ਸੀ।
ਕਿੰਨੇ ਸਾਲ ਲਾ ਕੇ?
ਪੰਜ ਸਾਲ ਹੀ।
ਪੰਜ ਸਾਲ। ਵਧੀਆ ਰਿਹਾ ਕੰਮ ਉੱਥੇ?
ਬਹੁਤ ਵਧੀਆ, ਬਹੁਤ ਵਧੀਆ।
ਉਹ ਮਾਰ ਕੇ ਉਹ ਵੱਲ ਕਰ ਜੀ, ਹਮਲਾ ਕਰ
ਲੋਕਡਾਊਨ ਖਰਾਬ ਕਰ ਗਿਆ ਜੀ, ਉਦੋਂ ਲੋਕਡਾਊਨ ਵੇਲੇ ਆਉਣਾ ਪੈ ਗਿਆ ਵਾਪਸ, ਕੰਮ ਕੁਮ ਬੰਦ ਹੋ ਗਏ ਸੀਗੇ ਤੇ ਇਧਰੋਂ ਪੈਸੇ ਮੰਗਾ ਕੇ ਖਾਣਾ ਪੀਣਾ ਪੈਂਦਾ ਸੀਗਾ ਤੇ ਉਹਦੇ ਕਾਰਨ ਉਦੋਂ ਆਉਣਾ ਪੈ ਗਿਆ, ਨਹੀਂ ਤਾਂ ਕੰਮ ਬਹੁਤ ਵਧੀਆ ਸੀ।
ਅੱਛਾ ਅੱਛਾ, ਲੋਕਡਾਊਨ 'ਚ ਵਾਪਸ ਆਉਣਾ ਪੈ ਗਿਆ।
ਹਾਂ, ਉਦੋਂ ਆਏ ਸੀ।
ਹੁਣ ਫਿਰ ਇੱਥੇ ਵਧੀਆ ਪੇਜ ਵਧੀਆ ਚੱਲ ਰਿਹਾ?
ਆ ਜਾ ਪਹਿਲਾਂ ਗਾਂਹ ਚੱਲ। ਆ ਗੋਭੀ ਦਾ ਫੁੱਲ ਤੋੜ ਕੇ
ਹਾਂ, ਪੇਜ ਵਧੀਆ ਚੱਲਦਾ।
ਪੰਦਰਾਂ ਹਜ਼ਾਰ ਹੋ ਗਏ ਫੋਲੋਅਰ,
ਪਾ ਦੇ ਮਾੜਾ ਜਿਹਾ, ਕੋਈ ਭੋਰ ਕੇ ਉਧਰ
ਹਾਂਜੀ ਹਾਂਜੀ ਹਾਂਜੀ।
ਮੋਨੋਟਾਈਜ਼ ਹੋ ਗਿਆ। ਠੀਕ ਆ ਬਾਈ।
ਇਧਰੋਂ ਤੋੜ ਲਾ।
ਤੇ ਇੱਧਰ ਬਾਈ ਸਾਰਾ ਤੁਸੀਂ ਦੇਖ ਸਕਦੇ ਹੋ, ਲਸਣ ਲੁਸਣ ਛਿੱਲਤੀ ਆ। ਅੱਜ ਕੀ ਬਣਾ ਰਹੇ ਹੋ ਬਾਈ?
ਅੱਜ ਬਾਈ ਚਿਕਨ ਆਇਆ, ਤੁਹਾਨੂੰ ਕੁਆਲਿਟੀ ਘਟਦੀ ਨਾਲੇ ਵੀਡੀਓ ਦੇ ਉੱਤੇ ਦਿਖਾ ਦਿੰਦੇ ਆ। ਜਿਹੜਾ ਚਿਕਨ ਆ ਬਣਾਈ ਇਹ ਕੀ ਚੱਕਰ ਆ?
ਕੁਆਲਿਟੀ ਲਾਈਵ ਦੀ ਤਾਂ ਐਸੀ ਵੈਸੀ ਹੁੰਦੀ ਹੈ ਯਾਰ, ਇਹ ਫਿਰ ਫੋਨਾਂ ਤੇ ਤਾਂ ਹੀ ਹੁੰਦਾ, ਦੂਜਾ ਸਿਸਟਮ ਹੀ ਚਾਹੀਦਾ।
ਸਿਸਟਮ ਕਰ ਲੈਂਦੇ ਆਪਾਂ, ਹੋਰ ਲਾ ਲੈਂਦੇ ਰਲ ਕੇ।
ਹਾਂ, ਆਹ ਮੁੰਡਾ ਬਾਈ ਗੁਰਪ੍ਰੀਤ ਸਿੰਘ ਬਹੁਤ ਮਿਹਨਤੀ ਨੌਜਵਾਨ ਆ।
ਅੱਜ ਬਣਾਈ ਜਾਂਦੇ ਬਾਈ ਬੱਕਰੇ ਦਾ ਅਚਾਰ ਇੱਥੇ ਤੇ ਸਫਾਈ ਹੋ ਰਹੀ ਆ।
ਅੱਛਾ, ਇੱਥੇ ਤਾਂ ਬੜੀ ਘੈਂਟ ਆਉਂਦੀ ਆ ਯਾਰ।
ਹਾਂ ਸਫਾਈ ਹੋਈ ਜਾਂਦੀ ਆਵੇ।
ਬਾਈ ਹੁਣ ਦੱਸਿਓ ਕਿਵੇਂ ਆ ਰਹੀ ਹੈ ਕੁਆਲਿਟੀ?
ਕੁਆਲਿਟੀ ਆਪਾਂ ਵੇਖ ਲੈਂਦੇ ਆ, ਕੁਆਲਿਟੀ ਉਹ ਤਾਂ ਮਾੜੀ ਸੀ।
ਹੁਣ ਤਾਂ ਠੀਕ ਲੱਗ ਰਿਹਾ ਯਾਰ।
ਆ ਜਾ ਮਸਾਲੇ ਦਿਖਾਵਾਂ ਕਿਹੜੇ ਕਿਹੜੇ ਪੈਂਦੇ ਆ।
ਇੱਕ ਮਿੰਟ ਖੜ ਜਾ, ਮੈਨੂੰ ਮਾਈਕ ਲਾ ਲੈਂਦੇ ਤੇ ਖੜਕਾ ਹੁੰਦਾ। ਹੁਣ ਤਾਂ ਠੀਕ ਲੱਗਦਾ ਬਰਾੜ।
ਇਹਨਾਂ ਨੇ ਲਾ ਲਿਆ ਚੀਜ਼ਾਂ ਚੱਲੀ।
ਲਾਈਨ ਕੱਢੀ ਇਹ ਚੋਂ।
ਬਾਕੀ ਕੰਮ ਆ ਜਿਹਨੇ ਕਰਨਾ ਯਾਰ ਉਹ ਤਾਂ ਕਰੀ ਜਾਣਾ ਜਗਮੀਤ।
ਬਾਈ ਜੀ ਤੁਸੀਂ ਰਾਜਵੀਰ ਮਸਾਲੇ ਕਿਹੜੇ ਵਰਤਦੇ ਹੋ ਜੀ?
ਮਸਾਲੇ ਖੜੇ ਮਸਾਲੇ ਤੇ ਦੇਸੀ ਤੇ ਐਮਡੀ
ਖੜੇ ਕਿਵੇਂ ਬਾਈ, ਡਿੱਗੇ ਕਿਵੇਂ, ਕਿਹੜੇ ਹੁੰਦੇ ਆ ਇਹ?
ਖੜੇ ਵੀ ਕਰ ਦਿੰਦੇ ਆ।
ਅੱਛਾ,
ਡਿੱਗੇ ਪਏ ਬੰਦੇ ਨੂੰ ਖੜਾ ਕਰ ਦਿੰਦੇ ਆ।
ਕੋਈ ਸੱਟ ਫੇਟ ਵੱਜੇ ਹੈਗਾ ਕੋਈ ਕੁਛ ਵੀ।
ਹਾਂ। ਹੁਣ ਦੱਸੋ ਜੀ ਥੋੜਾ ਜਿਹਾ, ਆਪਾਂ ਜਿਹੜਾ ਅਚਾਰ ਆ ਇਹ ਕਿਸ ਮਕਸਦ ਲਈ ਬਣਾਉਣੇ ਹੋ ਤੇ ਕਿਵੇਂ ਤਿਆਰ ਕਰਦੇ ਹੋ?
ਪਹਿਲਾਂ ਮੈਂ ਮਸਾਲਿਆਂ ਦਾ ਦੱਸ ਦਈਏ, ਫਿਰ ਉਧਰ ਗੱਲ ਕਰਾਂਗੇ, ਰੌਲਾ ਬੜਾ ਪੈ ਰਿਹਾ। ਠੀਕ ਹੈ, ਆਹ ਮੇਥੇ ਆ ਬਈ ਪਿਓਰ ਪੀਸੇ ਵੇ, ਆਹ ਦਾਲਚੀਨੀ, ਆਹ ਗਈ ਕਾਲੀ ਮਿਰਚ, ਆਹ ਲੈਂਚੀਆਂ ਹੁਣ ਬਈ ਵੇਖੋ ਇੰਨੀਆਂ ਪੈਣਗੀਆਂ।
ਹਾਂਜੀ, ਇਲਾਇਚੀ ਵਾਹਵਾ ਪਊਗੀ ਨਾ, ਪਾਈਆ ਹੋਊਗੀ ਨਾ।
ਹਾਂ ਇੰਨੀਆਂ। ਹਾਂ, ਜਲਵੱਤਰੀ, ਰਾਈ, ਆਹ ਕਲੌਂਜੀ, ਆਹ ਸੌਂਫ ਆ ਪੀਸੀ ਵੀ ਸਾਬਤੇ ਵੀ ਪਾਵਾਂਗੇ।
ਹਾਂਜੀ ਹਾਂਜੀ,
ਤੇ ਆਹ ਹੈਗੀ ਆ ਜਮੈਣ, ਆਹ ਨੀ ਵਧੀਆ।
ਇਹ ਵੱਡੀ ਇਲਾਇਚੀ ਹੈ।
ਹਾਂ ਵੱਡੀ ਇਲਾਇਚੀ ਹੋਊਗੀ ਇਹ, ਵੱਡੀ ਇਲਾਇਚੀ ਤੇ
ਇਹ ਜੋ ਹੈ। ਹਾਂ ਹਾਂ, ਵੱਡੀ ਇਲਾਇਚੀ ਤੇ ਉਹ ਲੌਂਗ।
ਲੌਂਗ ਨੀ, ਲੌਂਗ ਨੀ ਪੈਂਦੇ। ਤੇ ਆਹ ਜਮੈਣ ਆ ਸਾਬਤੀ ਬਈ, ਪੇਟ ਪੂਟ ਦਾ ਹਨਾ ਦਰਦ ਤੋਂ।
ਹਾਂ, ਹਾਜ਼ਮੇ।
ਤੇ ਆਹ ਹੈਗੀ ਆ ਬਈ, ਆਹ ਮਿਰਚ ਦੀ ਕੁਆਲਿਟੀ ਵੇਖ, ਰਾਜਸਥਾਨ ਦੀ।
ਹੂੰ।
ਲਓ ਜੀ।
ਨਹੀਂ ਸੜੀਆਂ ਹੀ ਮਿਲਦੀਆਂ ਆਪਣੇ, ਹੋਰ ਹੀ ਭੁੰਡੀਆਂ ਹੀ ਆ।
ਹਾਂ,
ਇਹ ਐ ਲਾ ਕੇ ਇਹਨੂੰ ਐ ਪਾਵਾਂਗੇ ਬਈ।
ਡੰਡੀ ਕੱਟ ਕੇ। ਠੀਕ ਹੈ ਜੀ। ਤੇ ਮਸਾਲੇ?
ਆ ਜਾਈ ਨਾਲ ਮੋਟਰਸਾਈਕਲ ਲੈ ਕੇ ਆ ਲਾ, ਰੱਖ ਲਾ। ਆਵੇ ਸਿਲੰਡਰ ਬਈ ਦੂਜਾ ਆ ਗਿਆ, ਅਗਲਾ ਕਹਿੰਦਾ ਮਹਿੰਗਾ ਲਾਉਂਦਾ।
ਠੀਕ।
ਆਹ ਕਿਚਨ ਹੈਗਾ ਬਈ, ਸਾਰੇ ਐਮ ਡੀ ਐਚ ਬਈ।
ਇਹ ਮਸਾਲੇ ਐਮ ਡੀ ਐਚ ਦੇ ਵਰਤਦੇ?
ਗਰਮ ਮਸਾਲਾ, ਕਸਤੂਰੀ ਮੇਥੀ, ਮੀਟ ਮਸਾਲਾ, ਦੇਗੀ ਮਿਰਚ ਤੇ ਚੁਟਕੀ, ਹਾਂ ਚਨਾ ਮਸਾਲਾ,
ਹੂੰ। ਠੀਕ। ਚੰਕੀ ਚਾਟ।
ਆ ਕੀ ਚੀਜ਼ ਹੈ ਬਰਾੜਾ?
ਅੱਛਾ, ਇਹ ਸਾਰਾ।
ਇਹ ਥੋੜਾ ਥੋੜਾ ਪਾਵਾਂਗੇ। ਤੇ ਉਧਰ ਹੀ ਆ ਜਾ ਮਾੜਾ ਕੰਮ। ਇੱਕ ਰਹਿ ਗਈ ਹੈ ਚਾਹ, ਹਲਦੀ ਤੇਰੇ ਤੋਂ ਲਿਆਉਣੇ ਹੁੰਦੇ ਪੀਸੀ ਵੀ, ਤੇ ਲਾਲ ਮਿਰਚ ਪਾਉ ਥੋੜੀ ਜਿਹੀ।
ਹਾਂਜੀ।
ਮਸਾਲੇ ਆਪਾਂ ਘੱਟ ਪਾਉਣੇ ਆ, ਇਹ ਨਹੀਂ ਆ ਵੀ ਕੁੱਤੇ ਨੂੰ ਖੁਰਕੀ ਜਾਊ ਬੰਦਾ, ਕਈ ਨਾ ਅੱਗ ਕੱਢ ਦਿੰਦੇ ਆਪਾਂ ਪਾ ਕੇ, ਜਮਾਂ ਨਾਰਮਲ ਰੱਖਦੇ ਆ।
ਠੀਕ। ਹੂੰ। ਅੱਛਾ,
ਹਾਂ ਐ ਨਹੀਂ ਗਾ ਵੀ ਤੁਹਾਨੂੰ
ਹਾਜ਼ਮ ਹੋ ਜਾਂਦੇ ਆ। ਉਹ ਲੰਬੀ ਸੀਟਾਂ ਲਾਇਆ ਮੋਟਰਸਾਈਕਲ ਤੇ ਟਿਕਣਾ ਨਹੀਂ।
ਹੌਲੀ ਚੱਲੇ, ਹੌਲੀ ਚੱਲੇ ਨਹੀਂ ਡੇ ਇਹਨਾਂ ਦੇ।
ਧਿਆਨ ਨਾਲ ਜਾਇਓ। ਸਿਲੰਡਰ ਫਿਰ ਬਈ ਕਿੰਨੇ ਲੱਗ ਜਾਂਦੇ ਆ?
ਸਿਲੰਡਰ ਦੋ ਲੱਗਣਗੇ ਬਈ, ਇੱਕ ਤਾਂ ਲਾ ਤਾਂ ਲਿਆ ਕੇ ਇੱਕ ਆ ਜਾਂਦਾ।
ਚਾਰ ਦਾ ਫਿਰ ਹੁਣ ਡਿਲੀਵਰੀ ਸਿਸਟਮ ਆ, ਕਿੱਥੇ ਕਿੱਥੇ ਭੇਜ ਦਿੰਦੇ ਹੋ ਤੁਸੀਂ?
ਪੰਜਾਬ ਦੇ ਵਿੱਚ ਬਈ ਸਾਰੇ ਕੋਰੀਅਰ ਤੇ ਬੱਸ ਰਾਹੀਂ, ਜਿੱਥੇ ਬਠਿੰਡੋ ਬੱਸ ਨਹੀਂ ਜਾਂਦੀ ਕੋਰੀਅਰ ਕਰ ਦਿੰਦੇ ਆ।
ਅੱਛਾ। ਹੂੰ।
ਕੋਰੀਅਰ ਤੀਜੇ ਦਿਨ ਅਗਲੇ ਦੇ ਪਹੁੰਚ ਜਾਂਦਾ, ਆਹ ਦੀ ਸਾਡੀ ਗਾਰੰਟੀ ਹੈ।
ਅੱਛਾ।
ਨਾ ਪਹੁੰਚੇ ਜਾਂ ਗਲਤ ਕਈ ਵਾਰੀ ਹੋ ਜਾਂਦਾ ਇੱਧਰ ਜਾਂ ਟੁੱਟ ਭੱਜ ਜਾਂਦੀ, ਉਹ ਸਾਡਾ।
ਅੱਛਾ, ਤੁਸੀਂ ਪੈਸੇ ਵਾਪਸ ਪਾਓਗੇ ਜਾਂ ਦੁਬਾਰੇ ਭੇਜੋਗੇ?
ਹਾਂ ਅਗਲੇ ਦੇ ਹਾਂ ਦੁਬਾਰਾ ਪਾ ਦਿੰਦੇ ਆ, ਭੇਜ ਦਿੰਦੇ ਆ ਬੱਸ ਤੇ ਭੇਜ ਦਿੰਦੇ ਆ।
ਹੂੰ।
ਬੱਸ ਤੇ ਕੀ ਹੁੰਦਾ, ਉਦਣ ਹੀ ਬਈ ਆ ਜਾਂਦਾ।
ਅੱਛਾ।
ਠੀਕ ਹੈ। ਤੇ ਜਿੱਥੇ ਹੁਣ ਗੰਗਾ ਨਗਰ, ਹਨੂੰਮਾਨਗੜ੍ਹ, ਜੰਮੂ, ਜੈਪੁਰ ਇਹ ਬੱਸਾਂ ਜਾਂਦੀਆਂ, ਉੱਥੇ ਆਪਾਂ ਭੇਜ ਦਿੰਦੇ ਆ, ਉਹ ਬੱਸ ਕਿਰਾਇਆ ਅਗਲੇ ਦਾ ਹੁੰਦਾ।
ਹੂੰ। ਠੀਕ।
ਮੰਨ ਲਾ ਹੁਣ ਊਂ ਚੰਡੀਗੜ੍ਹ ਦਾ ਸਾਢੇ ਤਿੰਨ ਸੌ ਚਾਰ ਸੌ ਰੁਪਈਆ ਕਿਰਾਇਆ ਬਠਿੰਡਿਓ, ਆਪਣੇ ਤੋਂ ਢਾਈ ਤਿੰਨ ਸੌ ਰੁਪਈਆ ਹੀ ਲੈਂਦੇ ਆ।
ਹਾਂ।
ਉਹ ਬੱਸਾਂ ਵਾਲਿਆਂ ਨਾਲ ਸੈਟਿੰਗ ਕੀਤੀ ਆ ਬਈ ਡੇਲੀ ਦਾ ਕੰਮ ਹੀ ਹੁੰਦਾ ਆਪਣਾ। ਹਾਂ
ਅੱਛਾ, ਤੇ ਜਿਹੜਾ ਇੰਟਰਨੈਸ਼ਨਲ ਕੋਰੀਅਰ ਆ ਉਹ ਨਹੀਂ ਆਪਾਂ ਸ਼ੁਰੂ ਕੀਤਾ?
ਉਹ ਨਹੀਂ ਬਈ ਯਾਰ ਇੰਨਾ ਮੱਥਾ ਨਹੀਂ ਵੱਜਦਾ ਉਹਦਾ ਨਾ, ਵਿੱਚ ਕਈ ਦੇਸ਼ਾਂ 'ਚ ਪਤਾ ਨਹੀਂ ਜਾ ਚੈਕਿੰਗ ਹੁੰਦੀ ਕੀ ਹੁੰਦਾ, ਆਪਾਂ ਇੱਥੇ ਨਹੀਂ ਆਪਾਂ ਤੋਂ ਪੂਰਾ ਆਉਂਦਾ ਬਈ।
ਇੱਕ ਕੱਲ ਖਬਰ ਆਈ ਸੀ ਵੀ।
ਤੇ ਗਾਂਹ ਨੂੰ ਬਈ ਕੈਨੇਡਾ 'ਚ ਜਾ ਕੇ ਬਣਾਉਣਾ ਚਾਰ ਮੈਂ ਮੀਟ ਇਧਰੋਂ ਐਕਸਪੋਰਟ ਕੇ ਕੀ ਕਹਿੰਦੇ ਹੁੰਦੇ ਕਰਾ ਕੇ ਇਧਰੋਂ ਸਾਲੇ ਤੇ ਉੱਥੇ ਬਣਾ ਕੇ ਕੈਨੇਡਾ ਵਾਲੇ ਸਾਰੀ ਕੈਨੇਡਾ ਨੂੰ ਖਵਾਉਣਾ।
ਠੀਕ ਹੈ। ਹਾਂ। ਅੱਛਾ।
ਕੈਨੇਡਾ ਵਾਲੇ ਜ਼ਿਆਦੇ ਉਹ ਅੱਕੇ ਪਏ ਆ ਉਹ ਤੋਂ ਫਰਿੱਜ ਵਾਲੇ ਤੋਂ, ਫਰੀਜ਼ਰ ਵਾਲਾ ਫੂਡ ਨਹੀਂ ਹੁੰਦਾ ਉਧਰ।
ਠੀਕ। ਅੱਛਾ, ਵੀਜ਼ਾ ਲਵਾਉਣਾ।
ਹਾਂ ਵੀਜ਼ਾ ਆਪਣਾ ਲੱਗ ਜੂਗਾ ਉੱਥੇ ਦੋ ਤਿੰਨ ਮਹੀਨੇ ਆਪਾਂ ਠੰਡ ਠੰਡ ਦੇ ਲਾ ਕੇ ਆਉਣਾ।
ਠੀਕ। ਕੱਲ ਇੱਕ ਖਬਰ ਆਈ ਸੀ ਚਾਰ ਦੇ ਵਿੱਚ ਕਿਸੇ ਨੇ ਫੀਮ ਪਾ ਕੇ ਭੇਜ ਦਿੱਤੀ ਸੀ, ਪਤਾ ਨਹੀਂ ਲੱਗਣਾ, ਉਹ ਫੀਮ ਫੜੀ ਗਈ ਤਾਂ ਰੈੱਡ ਬਚਾਈ।
ਹਾਂ ਉਹ ਉਹੀ ਤਾਂ ਕਿ ਬਈ ਆਪਾਂ ਭੇਜਦੇ ਨਹੀਂ, ਪੰਗੇ 'ਚ ਪੈਂਦੇ ਨਹੀਂ। ਇੱਥੋਂ ਲੈ ਜਾਂਦੇ ਆ ਮੁੰਡੇ, ਆਪ ਭੇਜ ਦਿੰਦੇ ਆ ਘਰ ਦੇ।
ਜੇ ਕਿਸੇ ਨੇ ਜੇ ਕਿਸੇ ਨੇ ਮੰਗਾਉਣਾ ਤਾਂ ਬਈ ਨੰਬਰ ਦੱਸ ਦਿਓ, ਕਿਹੜੇ ਨੰਬਰ ਤੇ ਫੋਨ ਕਰਨ।
ਬਾਹਠ ਅੱਠ ਸੌ ਤਿੰਨ ਬਈ, ਬੱਤੀ ਅੱਠ ਸੌ ਦੋ।
ਇੱਕ ਕਮੈਂਟ ਆਉਂਦੇ ਹੁੰਦੇ ਵੀ ਫੋਨ ਨਹੀਂ ਚੱਕਦੇ ਯਾਰ।
ਫੋਨ ਬਈ ਹੁਣ ਬੰਦਾ ਮੇਰਾ ਰੱਖਿਆ ਉਹ ਕਿੰਨੇ ਕੇ ਚੱਕੇ ਯਾਰ ਫੋਨ, ਸਾਰੀ ਰਾਤ ਦਿਨ ਵੱਜੀ ਜਾਂਦੇ ਆ। ਉਹਦਾ ਇਹੀ ਹਾਲ ਆ, ਤੁਸੀਂ ਆਪਦੀ ਨਾ ਰਿਕਾਰਡਿੰਗ ਭੇਜ ਦਿਓ ਬਣਾ ਕੇ ਬਈ ਕੀ ਜਿਹਦਾ ਕੋਈ ਜਾਣਕਾਰੀ ਲੈਣੀ ਹੈ ਜਾਂ ਬੱਕਰੀਆਂ ਬਾਰੇ ਜਾਂ ਚਾਰ ਬਾਰੇ ਜਾਂ ਟ੍ਰੇਨਿੰਗ ਬਾਰੇ, ਤੁਸੀਂ ਆਪਦੀ ਇੱਕ ਰਿਕਾਰਡਿੰਗ ਭੇਜ ਦਿਓ।
WhatsApp। ਅੱਛਾ, ਮਾਈਕ ਲੱਗਿਆ ਤੇਰੇ ਕੋਲ। ਲਾਈਵ ਬ੍ਰੌਡਕਾਸਟ ਕਿਵੇਂ ਹੋ ਰਿਹਾ ਜੀ?
ਲਾ ਲਿਆ ਬਈ ਮੈਂ ਕੋਨੇ ਅਗਲੇ।
ਰਿਕਾਰਡਿੰਗ ਭੇਜ ਦਿਓ ਬਾਈ, ਰਿਕਾਰਡਿੰਗ ਭੇਜ ਕੇ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ, ਇਹ ਨਹੀਂਗਾ ਵੀ ਰਿਪਲਾਈ ਨਾ ਕਰਾਂਗੇ। ਜਿੰਨੇ ਸਾਥੋਂ ਬੈਕ ਵੀ ਹੁੰਦੀ ਆ ਤੁਹਾਨੂੰ ਦਿਖਾ ਦਿੰਦੇ ਆ।
ਹੂੰ।
ਹੁਣ ਫੋਨ ਦੋ ਪਏ ਆ, ਇਹੀ ਚੱਲੀ ਜਾਂਦਾ ਕੰਮ।
ਹੁਣ ਅੱਜ ਨਹੀਂ ਚੱਕੀ ਦਾ ਬਈ ਫੋਨ, ਹੁਣ ਆਵੇ ਸਾਰੇ ਅੱਧਿਆਂ ਚੋਂ ਗੱਲ ਕਰੀ ਐ ਇਹਨੇ ਆ ਮੋਗਾ ਛੇ ਕਿਲੋ ਤੇ ਆਵੇ ਛੇ ਸੌ ਦਸ ਵਾਲਾ।
ਹਾਂ, ਅੱਜ ਬਿਜੀ ਆ ਜਿਵੇਂ ਕੰਮ। ਹਾਂ। ਅੱਛਾ।
ਹੁਣ ਇਹਨਾਂ ਦੇ ਭਰਾਵਾਂ ਦੇ ਚੱਕੇ ਨਹੀਂ ਗਏ ਆ ਪੰਜਾਹ, ਪੰਜ ਸੌ ਸੱਠ, ਸੱਤ ਸੌ ਇਕਹੱਤਰ, ਸੌ ਪਚਾਸੀ ਵਾਲਾ ਆ ਵਿੱਚੋਂ ਹੁਣ ਉਹਨੇ ਗੱਲ ਵੀ ਕਰੀ ਆ ਮੁੰਡੇ ਨੇ, ਆਹ ਚੱਕਰ ਬਣ ਜਾਂਦਾ ਬਈ ਇਹ।
ਠੀਕ ਹੈ, ਠੀਕ ਆ। ਚੱਲ ਲਾਈਵ ਤਾਂ ਫਿਰ ਇਹ ਹੁੰਦਾ, ਆਪਾਂ ਲਿਆਉਣੇ ਸਿਸਟਮ ਕੋਈ ਨੀ।
ਤੁਹਾਨੂੰ ਕੋਈ ਨਹੀਂ ਕਰ ਦਾਂਗੇ।
ਲਓ ਬਾਈ ਜੀ, ਵਾਈਫਾਈ ਤਾਂ
ਵਾਈਫਾਈ ਨਹੀਂ ਕੀਤਾ ਤੂੰ ਨਾਲ?
ਬਾਕੀ ਬਈ ਜਿਹੜਾ ਮਹਿੰਗਾ ਕਹਿੰਦੇ ਆ,
ਹੈਗਾ। ਹੂੰ।
ਜਿਹੜਾ ਮਹਿੰਗਾ ਕਹਿੰਦੇ ਆ ਉਹ ਬਈ ਘਰੇ ਬਣਾ ਕੇ ਦੇਖ ਲੈਣ, ਤੁਹਾਡਾ ਸ਼ੱਕ ਨਿਕਲ ਜੂਗਾ।
ਅੱਛਾ।
ਹੁਣ ਜਿਹੜੇ ਬੰਦੇ ਨੇ ਚਾਰ ਖਾਧਾ ਨਹੀਂ ਹੁੰਦਾ ਯਾਰ, ਉਹ ਬੰਦੇ ਕਮੈਂਟ ਕਰਦੇ ਆ
ਆ। ਹੂੰ।
ਬਈ ਹੱਡੀ ਤਾਂ ਨਹੀਂ ਬੋਨਲੈਸ ਹੁੰਦਾ, ਬਈ ਬੱਕਰਾ ਕਿਹੜਾ ਬੋਨਲੈਸ ਹੋ ਗਿਆ? ਬੋਨਲੈਸ ਖਾਣਾ ਤਾਂ ਬੋਇਲਰ ਹੀ ਖਾਓ ਫਿਰ ਤੁਸੀਂ।
ਹੂੰ।
ਇਹਦਾ ਹੱਡੀ ਜੀ ਤਾਂ ਜਾਨ ਹੁੰਦੀ ਹੈ ਸਾਰੀ, ਕੈਲਸ਼ੀਅਮ। ਹੁਣ ਸੂਪ ਕਿਉਂ ਪੀਂਦੇ ਆਪਾਂ ਖਰੌੜਿਆਂ ਦਾ?
ਹਾਂ।
ਇਹਦਾ ਸਾਰਾ ਹੈ ਹੀ ਅੰਦਰ ਉਹਦੇ ਜਿਹੜਾ ਗਲੀਸ ਹੁੰਦਾ।
ਇਹ ਬਈ ਫਿਰ ਅਗਲੇ ਨੇ ਖਾਣਾ ਕਿਵੇਂ? ਮੰਨ ਲਓ ਤੁਹਾਡੇ ਤੋਂ ਚਾਰ ਮੰਗਾ ਲਿਆ, ਇਹ ਖਾਣਾ ਕਿਵੇਂ ਆ, ਵਰਤੋਂ ਕਿਵੇਂ ਕਰਨੀ ਇਹਦੀ?
ਹਾਂਜੀ
ਉੱਥੇ ਹੀ ਕੁਰਸੀਆਂ ਤੇ ਆਇਆ ਯਾਰ।
ਵਰਤੋ ਵੀਰੇ, ਵਰਤੋਂ ਦਾ ਇਹ ਚੱਕਰ ਆ ਜਗਮੀਤ, ਆਪਦਾ ਹਿਸਾਬ ਦੇਖੋ।
ਅੱਛਾ।
ਰੋਟੀ ਤੁਹਾਡੇ ਉੱਤੇ ਐਂ ਠੰਡਾ ਵੀ ਖਾ ਸਕਦੇ ਆ ਜੇ ਟਾਈਮ ਜ਼ਿਆਦਾ ਹੈ ਨਹੀਂ ਤੁਹਾਡੇ ਕੋਲੇ, ਤੇ ਨਹੀਂ ਕੀ ਕਰੋ, ਇਹਦਾ ਵਧੀਆ ਤਰੀਕਾ ਹੈਗਾ, ਗੰਢੇ ਤੇ ਟਮਾਟਰ ਦਾ ਤੜਕਾ ਲਾਓ ਤੇਲ 'ਚ ਥੋੜੇ 'ਚ, ਲੂਣ ਮਿਰਚ ਕੁਛ ਨਹੀਂ ਪਾਉਣਾ ਉਹ 'ਚ, ਤੜਕਾ ਬਣਾ ਕੇ ਗਰਮ ਪਾਣੀ ਪਾ ਕੇ ਇਹ ਵਿੱਚ ਸੱਟ ਲਓ ਸਾਰਾ ਰਲਾਇਆ, ਜਿੰਨੇ ਪੀਸ ਖਾਣੇ ਆ ਤੁਸੀਂ।
ਹੂੰ। ਹੂੰ। ਅੱਛਾ।
ਉਹਨੂੰ ਦੋ ਤਿੰਨ ਉਬਾਲੇ ਦਵਾ ਦਿਓ, ਤੁਹਾਡਾ ਦਸ ਵੀਹ ਮਿੰਟਾਂ ਦੇ ਵਿੱਚ ਬੱਕਰਾ ਤਿਆਰ ਹੋ ਜੂ ਤਰੀ ਵਾਲਾ।
ਠੀਕ ਹੈ, ਗ੍ਰੇਵੀ ਬਣ ਜੂ।
ਉਦੋਂ ਹਾਂ ਜਿਹੜਾ ਉਦੋਂ ਵੀ ਬੰਦਾ ਹੈਗਾ ਹਿੰਮਤ ਵਾਲਾ ਬਈ ਨਹੀਂ ਆ ਗੰਢੇ ਗੁੰਡੇ ਟਮਾਟਰ ਕੱਟਣ ਦਾ ਟਾਈਮ ਹੈ ਨਹੀਂਗਾ, ਉਹ ਕੀ ਕਰੇ ਬਈ ਪਾਣੀ ਦਾ ਗਲਾਸ ਲੈ ਲੈ ਗਰਮ ਪੂਰਾ, ਉਹਨੂੰ ਉਬਾਲ ਲੈ ਪਤੀਲੇ ਪਾ ਕੇ, ਵਿੱਚ ਇਹ ਮਟੀਰੀਅਲ ਸੱਟ ਦੇ, ਇੱਕ ਦੋ ਉਬਾਲੇ ਫੇਰ ਦੇ ਦੇ ਚਾਹ ਵਾਂਗੂ, ਤੇ ਤਰੀ ਵਾਲਾ ਤੁਹਾਡਾ ਬਣ ਜਾਊਗਾ।
ਹੂੰ। ਹੂੰ।
ਜੇ ਤੁਹਾਨੂੰ ਨੂਨ ਘੱਟ ਲੱਗਦਾ ਕੱਲਾ ਨਮਕ ਪਾ ਲਓ, ਨੂਨ ਪਾ ਲਓ, ਦੂਜਾ ਤੁਸੀਂ ਕੋ ਪਾਉਣਾ ਨੂਨ ਮਿਰਚ ਮਸਾਲੇ ਮਸੂਲੇ ਸਾਰਾ ਕੁਛ, ਹਾਂ।
ਅੱਛਾ। ਹੂੰ। ਬਾਕੀ ਮਸਾਲੇ ਪੂਰੇ ਆ।
ਤੇ ਇੱਕ ਮਹੀਨਾ ਖਾ ਲਓ ਤੁਸੀਂ। ਹੁਣ ਕਈ ਇੱਕ ਕਿਲੋ ਖਾ ਕੇ ਕਹਿੰਦੇ ਬਈ ਸਾਨੂੰ ਅਸਰ ਨਹੀਂ ਹੋਇਆ ਹਨਾ, ਕਿਲੋ ਦਾ ਅਗਲਾ ਯਾਰ ਦੋ ਚਾਰ ਦਿਨਾਂ 'ਚ ਖਾ ਜਾਂਦਾ।
ਹੂੰ।
ਤੇ ਜਿਵੇਂ ਹੁਣ ਜਿੰਮ ਜੁਮ ਵਾਲੇ ਹੋਰ ਡੱਬਿਆਂ ਤੇ ਲਾਈ ਜਾਂਦੇ ਪੈਸੇ, ਉਹ ਦਸ ਪੰਦਰਾਂ ਕਿਲੋ ਆਹ ਰੁੱਤ 'ਚ ਚਾਰ ਖਾ ਲਿਆ ਕਰਨ, ਜਿੰਨੀਆਂ ਉਹਨਾਂ ਦੀਆਂ ਇੰਜਰੀਆਂ ਹੈਗੀਆਂ, ਢੂਈ ਢਾਈ ਡਿਸਕ ਡੁਸਕ ਦੇ, ਕੋਈ ਮੋਢਾ ਮਾਢਿਆਂ ਦੀ, ਕੋਈ ਕਬੱਡੀ ਵਾਲਿਆਂ ਦੀ ਖਿੱਚ ਪਈ ਆ, ਕਬੱਡੀ ਵਾਲੇ ਦਾ ਖਾਂਦੇ ਆ, ਇੱਥੋਂ ਖਰੌੜੇ ਬਹੁਤ ਲੈ ਕੇ ਜਾਂਦੇ ਮੈਥੋਂ ਕਬੱਡੀ ਵਾਲੇ ਮੁੰਡੇ, ਉਹ ਰਿਕਵਰੀ ਹੋ ਜੂ ਬਈ।
ਹੂੰ। ਹੂੰ। ਠੀਕ ਹੈ।
ਹਾਂ ਵਧੀਆ ਚੀਜ਼ ਹੈ, ਤੇ ਕੀ ਮਹੀਨਾ ਖਰਾਬ ਨਹੀਂ ਹੁੰਦਾ। ਆਪਾਂ ਬਾਹਲਾ ਇਹ 'ਚ ਕੋਈ ਉਹ ਪਾਉਂਦੇ ਨਹੀਂ ਕੈਮੀਕਲ ਬਈ ਛੇ ਛੇ ਮਹੀਨੇ ਪਿਆ ਰਵੇ, ਉਹ ਕੰਮ ਹੈ ਨਹੀਂ ਬਈ ਆਪਣਾ।
ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ ਜਿੰਨੇ ਵੀ ਲਾਈਵ ਦੇ ਨਾਲ ਜੁੜੇ ਆ ਭਰਾ ਹਨਾ। ਹੋਰ ਫਿਰ ਗੱਗੀ।